ਵੱਡੀ ਜੇਲ੍ਹ ਬਣਾਉਣ ਜਾ ਰਹੇ ਆ ਜਿਹੜੀ ਇਲੀਗਲ ਮਾਈਗ੍ਰੈਂਟ ਦੱਸਣ ਲਈ
ਜੀ। ਉਸ ਜੇਲ੍ਹ ਦੇ ਵਿੱਚ ਮੈਂ ਇਹ ਵੀ ਸੁਣਿਆ, ਉਸ ਜੇਲ੍ਹ ਦੇ ਵਿੱਚ ਕਹਿੰਦੇ ਵੀ ਛੋਟੇ ਜਿਹੇ ਕਮਰੇ ਦੇ ਵਿੱਚ 100-100 ਬੰਦਾ ਤੁੰਨਿਆ ਪਿਆ ਜੀ, ਉੱਥੇ ਸਟੀਲ ਦੇ ਜੇ ਬੈੱਡ ਨੇ, ਕੋਈ ਲੀੜਾ ਨਹੀਂ, ਕੱਪੜਾ ਨਹੀਂ।
ਬਿਲਕੁਲ ਬਿਲਕੁਲ ਸਹੀ ਭਾਜੀ। ਮੈਂ ਤਾਂ ਕਹਿੰਦਾ ਜੀ ਅਮਰੀਕਾ ਇੱਕ ਹਿਊਮਨ ਰਾਈਟ ਦੀ ਅਗਰ ਉਹਨਾਂ ਨੇ ਕੀਤੀ ਹੈ, ਤੁਹਾਡੇ ਬੱਚੇ ਸਹੀ ਸਲਾਮਤ, ਜਿਹੜੇ ਕਹਿੰਦੇ ਜੀ ਬੁਰਾ ਹਾਲ ਕਰਤਾ ਬੇੜੀਆਂ ਲਾ ਕੇ, ਜਿਹੜੇ ਪਨਾਮਾ ਦੇ ਜੰਗਲਾਂ 'ਚ ਗਏ, ਸੱਪਾਂ ਦੇ ਵਿੱਚ ਹੁੰਦੇ ਹੋਏ ਜੀ, ਨਦੀਆਂ ਨਾਲੀਆਂ ਦੇ ਵਿੱਚ ਹੁੰਦੇ ਹੋਏ, ਆਪ ਹੀ ਦੱਸਦੇ ਆ ਕਿ ਸਾਡੇ ਪੈਰਾਂ ਤੋਂ ਲਹੂ ਵਗਣ ਲੱਗ ਗਿਆ ਤੇ ਅੱਗਾ ਖਤਰਨਾਕ ਰਾਸਤੇ ਨਦੀਆਂ ਨਾਲੇ ਪਾਰ ਕਰਕੇ ਗਏ। ਉਹਨਾਂ ਨੂੰ ਇੱਕ ਲੋਹੇ ਦੀ ਬੇੜੀਆਂ ਜੇ ਉਹਨਾਂ ਦੇ ਪੈਰਾਂ 'ਚ ਪਾ ਦਿੱਤੀਆਂ, ਏਦਾਂ ਵੀ ਨਹੀਂ ਹੋਊਗਾ ਕਿ ਬੇੜੀਆਂ ਕਰਕੇ ਪੈਰ ਕੱਟ ਗਿਆ, ਵੱਢ ਗਿਆ ਨਾ। ਇੱਕ ਸੇਫਟੀ ਅਗਰ ਉਹਨਾਂ ਨੂੰ ਘਰ ਪਹੁੰਚਾਤਾ ਤਾਂ ਇੱਕ ਸਿਰਫ ਇਹ ਮੁੱਦਾ ਬਣਾਉਣ ਵਾਲੀ ਗੱਲ ਹੈ ਜੀ। ਬੇੜੀਆਂ ਕੋ ਪਾਈਆਂ, ਸੇਫਟੀ ਮਿਲਟਰੀ ਦੀ ਵੀ ਸੇਫਟੀ ਸੀ ਜਿਹੜੇ ਉਹਨਾਂ ਨੂੰ ਛੱਡਣ ਗਏ, ਪਾਇਲਟ ਦੀ ਵੀ, ਤੇ ਜਿਹੜੇ ਆਪਸ 'ਚ ਗਏ ਸੀ, ਇਹਨਾਂ ਸਾਰਿਆਂ ਦੀ ਸੇਫਟੀ ਕਰਕੇ ਹੀ ਇਹ ਸਭ ਕੁਝ ਹੋਇਆ। ਇਹ ਗੱਲਾਂ ਨੂੰ ਇਸ਼ੂ ਨਹੀਂ ਬਣਾਉਣਾ ਚਾਹੀਦਾ। ਜਿਹੜਾ ਮੇਨ ਇਸ਼ੂ ਹੈਗਾ, ਇਲੀਗਲ ਮਾਈਗ੍ਰੇਸ਼ਨ ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ।
ਜੀ, ਬੜੀ ਮਿਹਰਬਾਨੀ ਸਰ। ਜੀ, thank you, thank you sir, thank you ਜੀ।
ਸਹੀ ਤਰੀਕੇ ਜਾਓ, ਇੱਜ਼ਤ ਨਾਲ ਜਾਓ ਜੀ।
ਅਗਲੀ ਲਾਈਨ ਤੇ ਅਵਤਾਰ ਸਿੰਘ ਨੇ ਸਾਡੇ। ਨਵਰਾਜ, ਤੁਸੀਂ ਜੁੜੇ ਹੋ ਜੀ, 4 ਨੰਬਰ ਲਾਈਨ। ਨਵਰਾਜ ਹੋਲਡ ਰੱਖਿਓ। ਅਵਤਾਰ ਜੀ, ਕੀ ਕਹਿਣਾ ਚਾਹੁੰਦੇ ਹੋ ਸਰ? ਵੜੈਚ ਸਾਹਿਬ ਲਾਈਨ ਤੇ ਹੋ ਜੀ? ਅਵਤਾਰ ਜੀ ਲਾਈਨ ਤੇ ਹੋ ਤੁਸੀਂ? ਮੈਂ ਜੀ ਅਵਤਾਰ ਜੀ ਲਾਈਨ ਤੇ ਹੋ, ਜਦੋਂ ਕਾਲ ਕਰਦੇ ਹੋ ਸਰ ਟੀਵੀ ਦੀ ਆਵਾਜ਼ ਘਟਾ ਲਿਆ ਕਰੋ।
ਹੈਲੋ,
ਕੀ ਕਹਿਣਾ ਚਾਹੁੰਦੇ ਹੋ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਹੈਲੋ, ਹਾਂਜੀ, ਮੈਂ ਤਾਂ ਜੀ।
ਜੀ ਹਾਂਜੀ ਸਰ, ਆਪ ਜੀ ਲਾਈਨ ਤੇ ਹੋ
ਅੱਛਾ, ਇਸ ਤਰ੍ਹਾਂ ਸਿੱਧੂ ਸਾਹਿਬ, ਲੜਕੀ ਅੱਜ ਅਸੀਂ ਤੇ ਚਲੋ ਗੱਲਾਂ ਬਾਤਾਂ ਫਾਲਤੂ ਜੋ ਚਾਹੁੰਦੀ ਤੇ ਵਿਚਾਰ ਨੇ, ਜਿਹੜੀ ਲੜਕੀ ਗਈ ਹੈ ਨਾ, ਗਲਤੀ ਤੇ ਬਹੁਤ ਕੀਤੀ।
ਜੀ।
ਆਪਾਂ ਇੱਥੇ ਕੈਨੇਡਾ ਬੈਠੇ ਵੀ ਨੇ ਇਹਨਾਂ ਬੱਚਿਆਂ ਨੂੰ ਕਈ ਕਰਦੇ ਨੇ, ਪਰ ਇਹ ਉੱਥੋਂ ਚਲੀ ਗਈ ਯੂਐਸ ਵਿੱਚ, ਇਹਦਾ ਵੀ ਕੋਈ ਮਕਸਦ ਹੈ। ਇਹ ਕਰ ਬੈਠੀ ਗਲਤੀ, ਚਲੋ ਧੀ ਹੈ ਤੇ ਗਲਤੀ ਹੈ ਜੀ।
ਹੂੰ
ਹੁਣ ਇਹਦਾ ਜੇ ਤੁਹਾਨੂੰ ਹੈਲਪ ਕਰਨੀ ਹੈ ਜਿੰਨੇ ਜੋਗੇ ਅਸੀਂ ਆ, ਤਾਂ ਅਸੀਂ ਤੇ ਬਸ ਹੀ ਰੇਡੀਓ ਨੂੰ ਜੇ ਆਵਾਜ਼ ਆਵੇ ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਸਾਡੇ ਕੋਲ ਥੋੜੇ ਪੈਸੇ ਜ਼ਿਆਦਾ ਨੇ, ਪਰ ਬੱਚੀ ਹੈ, ਕੁੜੀ ਦਾ ਘਰ ਤੇ ਮਾਂ ਪਿਓ ਦਾ ਵੀ ਅਸੀਂ ਸੁਣਨੇ, ਪਰ ਕਮਜ਼ੋਰ ਹੈ, ਇਹ ਕੋਈ ਗਲਤ ਕੰਮ ਨਾ ਕਰ ਲੈ।
ਜੀ
ਤੇ ਇਸ ਵਾਸਤੇ ਕਿ ਜੇ ਹੈਲਪ ਕਰਵਾਉਣੀ ਹੈ ਤੇ ਜਦੋਂ ਵੀ ਕਰੋ, ਜਦੋਂ ਵੀ ਤੁਸੀਂ ਜਾਓਗੇ ਅਸੀਂ ਤੁਹਾਡੀ ਜ਼ਬਾਨ ਤੇ ਫੁੱਲ ਚਾੜਾਂਗੇ।
ਜੀ, ਅਸੀਂ ਬੜੀ ਮਿਹਰਬਾਨੀ
ਇਸ ਕਰਕੇ ਕੋਈ ਗਲਤ ਨਾ ਕੰਮ ਕਰ ਜਾ।
ਜੀ, ਬੜੀ ਮਿਹਰਬਾਨੀ,
ਲੜਕੀ ਠੀਕ ਹੈ ਬੋਲਦੀ ਜੋ ਕੁਛ ਹੈ, ਫਾਲਤੂ ਗੱਲਾਂ ਕੀ ਕਰਨੀ ਧੀਆਂ ਦੇ ਵਾਸਤੇ।
ਬੜੀ ਬੜੀ ਬੜਾ ਸਤਿਕਾਰ ਅਵਤਾਰ ਜੀ, ਧੰਨਵਾਦ।
ਅਸੀਂ ਤੁਸੀਂ ਜਦੋਂ ਆਰਡਰ ਕਰੋਗੇ ਅਸੀਂ ਪੈਸੇ ਘੱਲਾਂਗੇ ਜੀ।
ਬਿਲਕੁਲ ਜੀ। ਸੋ ਮੈਂ ਫੇਰ ਦੱਸ ਦਿਆਂ, ਕਿਸੇ ਨੂੰ ਇਹ ਨਾ ਲੱਗੇ ਵੀ ਅਸੀਂ ਸ਼ਾਇਦ ਮੁਸਕਾਨ ਨੂੰ ਚੱਕ ਲਿਆ ਤੇ ਮੁਸਕਾਨ ਬਾਰੇ ਕਿਉਂ ਬੋਲੀ ਗਏ। ਰਾਜੇ ਬੇਟਾ, ਤੁਹਾਡੇ ਬਾਰੇ ਗੱਲ ਨਹੀਂ, ਤੁਸੀਂ ਇਸ ਚੀਜ਼ ਲਈ ਲਾਇਬਲ ਹੋ। ਮੇਰੇ ਕੋਲੇ ਇੱਕ ਸਾਨੂੰ ਬਹੁਤ ਵਧੀਆ ਮੈਨੂੰ ਲਿਖਤ ਭੇਜੀ ਇੰਗਲੈਂਡ ਤੋਂ ਹੁਣੀ ਕਿਸੇ ਨੇ, ਮੈਂ ਪੜ੍ਹ ਰਿਹਾ ਸੀ ਨਾਲ ਨਾਲ, ਉਹ ਦੱਸ ਰਹੇ ਕਿ ਕਿੰਨੀ ਗਿਣਤੀ ਦੇ ਵਿੱਚ, ਉਹ ਕਹਿੰਦਾ ਮੇਰੇ ਆਪ ਦੇ ਜਾਣਕਾਰ ਆ ਜਿਹੜੇ ਇਸ ਵਿਸ਼ੇ ਇਸ ਰਾਹ ਰਾਹੀਂ ਅਮਰੀਕਾ ਨੂੰ ਚੱਲ ਗਏ, ਇੱਥੋਂ ਪੜ੍ਹਨ ਆਏ ਸੀਗੇ, ਕਿਉਂਕਿ ਇਹ ਪਤਾ ਆਪਾਂ ਨੂੰ ਇੰਗਲੈਂਡ ਦੇ ਵਿੱਚ ਬੁਰੇ ਹਾਲ ਹੈ। ਕੱਲ ਦੇ ਪ੍ਰੋਗਰਾਮ ਦੇ ਵਿੱਚ ਮੈਂ ਇੱਕ ਦੋ ਇਹੋ ਜਿਹੀਆਂ ਉਦਾਹਰਨਾਂ ਜ਼ਰੂਰ ਲੈ ਕੇ ਆਉਂਗਾ, ਜਾਂ ਜਿਹੜੇ ਅੱਜ ਵੀ ਸਾਨੂੰ ਇੰਗਲੈਂਡ ਦੇ ਵਿੱਚ ਸੁਣ ਰਹੇ ਨੇ, ਕੱਲ ਨੂੰ ਤੁਹਾਡੇ ਬਾਰੇ ਵੀ ਗੱਲ ਕਰਨੀ ਆ। ਇੰਗਲੈਂਡ ਵਾਲਿਆਂ ਨੂੰ ਵੀ ਬਹੁਤ ਹੱਦ ਤੱਕ ਇਹ ਗੱਲ ਸਾਫ਼ ਹੋ ਚੁੱਕੀ ਹੈ ਵੀ ਜਿਹੜੇ ਅਸੀਂ ਇੱਥੇ ਪਹੁੰਚੇ ਆ, ਸਾਡਾ ਹੁਣ ਅੱਗੇ ਬਹੁਤ ਘੱਟ ਚਾਂਸ ਆ ਕਿ ਕੁਛ ਇੱਥੇ ਬਣੇ।
ਕਿਉਂਕਿ ਉਹ ਜਿਹੜੀਆਂ ਸ਼ਰਤਾਂ ਪੱਕੇ ਹੋਣ ਦੀਆਂ ਵਾਹਵਾ ਗੰਭੀਰ ਨੇ, ਹਨਾ ਉਹ। ਸੋ ਉਹ ਕਿਹੜੀਆਂ ਸ਼ਰਤਾਂ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕੱਲ ਨੂੰ ਉਹਦੇ ਬਾਰੇ ਕਰਾਂਗੇ। ਨਵਰਾਜ, ਤੁਸੀਂ ਲਾਈਨ ਤੇ ਹੋ ਜੀ?
ਹਾਂਜੀ ਵੀਰੇ, ਕੀ ਹਾਲ ਨੇ ਜੀ?
ਸਰ ਜੀ ਠੀਕ ਆ ਜੀ।
ਵੀਰੇ ਮੈਂ ਦੇਖਦਾ ਸੀ ਤੁਹਾਡੀ ਗੱਲ, ਕਿਸੇ ਨੇ ਗੱਲ ਕੀਤੀ ਸੀ ਬਹੁਤ ਵਧੀਆ ਕਿ ਇੰਡੀਆ ਜਿਹੜੇ ਲੋਕ ਭੇਜਤੇ ਆ ਜੈਨੂਅਨਲੀ ਉਹਨਾਂ ਨੇ ਵਧੀਆ ਕੀਤਾ ਵੀ ਸਹੀ ਸਲਾਮਤ ਭੇਜਤੇ, ਉਹ ਕਿਸੇ ਜੇਲ੍ਹ 'ਚ ਬੰਦ ਕਰ ਦਿੰਦੇ, ਮਾਰ ਦਿੰਦੇ, ਆਪਾਂ ਨੂੰ ਪਤਾ ਵੀ ਨਹੀਂ ਸੀ ਲੱਗਣਾ।
ਹੋਇਆ ਜੀ, ਕਿੰਨੇ ਪਰਿਵਾਰਾਂ ਨਾਲ ਹੋਇਆ
ਹਾਂ ਵੀਰੇ, ਉਹ ਹੁੰਦਾ ਹੀ ਆ। ਹੁਣ ਦੱਸਾਂ ਵੀਰੇ, ਕੋਈ ਮੰਨੇ ਨਾ ਮੰਨੇ, ਕਿਸੇ ਨੂੰ ਗੱਲ ਕੌੜੀ ਲੱਗੇ, ਮੈਂ ਸਟੂਡੈਂਟ ਆ ਇੱਥੇ ਕੈਨੇਡਾ 'ਚ ਇਸ ਟਾਈਮ ਤੇ।
ਜੀ ਸਰ।
ਵੀਰੇ ਜਿੱਤੋਂ ਕੋਈ ਪੜ੍ਹਾਈ ਨਹੀਂ ਹੁੰਦੀ, ਅਸਾਈਨਮੈਂਟ ਨਹੀਂ ਹੁੰਦੀ, ਉਹਦੇ ਕੋਲ ਇੱਕੋ ਹੀ ਗੱਲ ਹੈ। ਪਹਿਲੇ ਨੰਬਰ ਤੇ ਬੰਦਾ ਜਿੱਤੋਂ ਕੰਮ ਕੁੰਮ ਨਹੀਂ ਮਿਲਦਾ ਜਾਂ ਇਦਾਂ ਹੀ ਆਏ ਹੁੰਦੇ ਘਰੋਂ ਲੜ ਝਗੜ ਕੇ ਵਿਚਾਰੇ ਔਖੇ ਹੋ ਕੇ ਘਰਦਿਆਂ ਨੂੰ ਤੰਗ ਕਰਕੇ, ਉਹ ਜਾਂ ਪੈਂਦੇ ਪੁੱਠੇ ਕੰਮਾਂ 'ਚ ਪੈਸੇ ਬਣਾਉਣ ਨੂੰ, ਮੈਂ ਦੱਸਣਾ ਨਹੀਂ ਕੀ ਨੇ, ਜਾਂ ਵੀਰੇ ਅਮਰੀਕਾ ਲੰਘ ਜਾਂਗੇ।
ਜੀ ਵੀਰੇ। ਜੀ ਵੀਰੇ।
ਤੇ ਦੂਜੇ ਨੰਬਰ ਤੇ ਵੀਰੇ ਜਿੰਨੇ ਹੈਗੇ ਆ ਆਹ ਇੰਗਲੈਂਡ ਤੋਂ ਆਉਣ ਵਾਲੇ ਬੰਦੇ, ਇੱਧਰੋਂ ਉੱਧਰੋਂ ਕੰਟਰੀਆਂ ਤੋਂ, ਵੀਰੇ ਇੰਗਲੈਂਡ ਦੀ ਸਟੋਰੀ ਸਾਫ਼ ਫੇਕ ਇੱਥੋਂ ਪਤਾ ਲੱਗਦੀ ਆ।
ਜੀ ਵੀਰੇ,
ਆਪਾਂ ਕਹਿੰਦੇ ਚਲੋ ਚੰਗੇ ਨਹੀਂ ਲੱਗਦੇ, ਹਰ ਕੋਈ ਵਧੀਆ ਘਰੋਂ ਹੁੰਦਾ, ਮਾੜਾ ਘਰੋਂ ਹੁੰਦਾ, ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ। ਉਹ ਕਹਿੰਦੀ ਅਸੀਂ ਮੈਕਸੀਕੋ ਘੁੰਮਣ ਆਏ ਆ, ਕਿੱਥੇ ਇੰਗਲੈਂਡ ਆ, ਕਿੱਥੇ ਮੈਕਸੀਕੋ ਆ।
ਜੀ
ਵੀਰੇ ਮੈਂ ਪੂਰਾ ਘੁੰਮਣ ਫਿਰਨ ਦਾ ਸ਼ੌਕੀਨ ਆ, ਮੈਂ ਕੈਨੇਡਾ ਅੱਧਿਓਂ ਵੱਧ ਘੁੰਮ ਲਿਆ ਸਾਲ 'ਚ।
ਜੀ ਸਰ।
ਮੇਰੇ ਤੋਂ ਹਜੇ ਤੱਕ 1500 2000 ਡਾਲਰ ਦਾ ਟੂਰ ਅਫੋਰਡ ਨਹੀਂ ਹੋਇਆ ਮੈਕਸੀਕੋ ਦਾ।
ਹੂੰ ਹੂੰ
ਉਹ ਕਹਿ ਰਹੇ ਅਸੀਂ ਉੱਥੋਂ ਘੁੰਮਣ ਆਏ ਸੀਗੇ ਇੱਥੇ, ਸਾਫ਼ ਪਤਾ ਲੱਗਦਾ ਇੰਟੈਂਸ਼ਨ ਘੁੰਮਣ ਵਾਲੀ ਨਹੀਂ ਸੀ। ਉਹ ਆਏ ਸੀ ਕਿਉਂਕਿ ਇੰਡੀਆ ਬੈਠੇ ਲੋਕਾਂ ਨੂੰ ਤੇ ਬਾਕੀ ਕੰਟਰੀਆਂ 'ਚ ਐਂ ਲੱਗਦਾ ਵੀ ਪਤਾ ਨਹੀਂ ਕੈਨੇਡਾ ਅਮਰੀਕਾ ਕੀ ਆ, ਬੂਟਿਆਂ ਤੇ ਪੈਸੇ ਲੱਗੇ ਆ, ਬਾਹਲੀ ਵਧੀਆ ਲਾਈਫ ਆ, ਇਹ ਆ ਉਹ ਹੈ।
ਹੂੰ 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 ਰਿਐਲਿਟੀ ਹੈ।
ਉਹ ਰਿਐਲਿਟੀ ਚੈੱਕ ਲੈਂਦੇ ਨਹੀਂ, ਰਿਐਲਿਟੀ ਚੈੱਕ ਲੈਂਦੇ ਨਹੀਂ
ਆਓ ਫਿਰ ਨਵਰਾਜ, ਹੁਣ ਪ੍ਰੋਗਰਾਮ ਦੇ ਵਿੱਚ ਮੈਂ ਲਗਾਤਾਰ ਕੋਈ 8-10 ਇਹੋ ਜਿਹੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੀਆਂ। ਲੈ ਮੈਨੂੰ ਫੇਰ ਦੱਸਿਓ ਵੀ ਜ਼ਿੰਮੇਵਾਰ ਕੌਣ ਹੈ।
ਵੀਰੇ। ਆਪਣੇ ਹੀ ਬੰਦੇ ਐ, ਦੇਖੋ 30-40 ਲੱਖ ਰੁਪਈਆ ਲਾ ਕੇ ਆ ਰਹੇ ਆ। ਸਪੈਸ਼ਲੀ ਉਹ ਬੰਦਾ, ਹੁਣ ਕਿਸੇ ਨੂੰ ਕੌੜੀ ਗੱਲ ਲੱਗੇ, ਜਿੱਤੋਂ ਆਇਲਸ ਕਲੀਅਰ ਨਹੀਂ ਹੋਈ, ਜਿੱਤੋਂ ਇੱਕ ਇੰਟਰਵਿਊ ਬੇਸਿਕ ਕਲੀਅਰ ਨਹੀਂ ਹੋਇਆ, ਇਹਨਾਂ ਕੰਟਰੀਆਂ 'ਚ ਚੀਜ਼ਾਂ ਜ਼ਰੂਰੀ ਨੇ, ਰੈਜ਼ਿਊਮੇ ਬਣਾਇਆ ਨਹੀਂ ਜਾਣਾ ਇਹਨਾਂ ਲੋਕਾਂ ਤੋਂ ਜਿਹੜੇ ਉੱਥੋਂ ਸੋਚਦੇ ਆ ਵੀ ਅਸੀਂ ਇੱਥੇ ਆ ਕੇ ਕੰਮ ਹੀ ਕਰਨਾ, ਦਿਹਾੜੀ ਲਾਉਣੀ ਹੈ, ਮਿਹਨਤ ਹੀ ਕਰਨੀ ਹੈ।
ਜੀ ਜੀ
ਇਕੱਲੀ ਉਹੀ ਨਹੀਂ, ਬਹੁਤ ਟੈਕਨੀਕਲ ਚੀਜ਼ਾਂ।
ਜੀ ਜੀ।
ਜੇ ਕਿਸੇ ਨੇ ਪੈਸਾ ਹੀ ਬਣਾਉਣਾ, ਮੇਰਾ ਸੁਜੈਸ਼ਨ ਹੈ ਵੀ ਤੁਹਾਨੂੰ ਬਾਹਰ ਦੇ ਦੇਸ਼ ਦਾ ਹੀ ਹੈ, ਕੋਈ ਦੁਬਈ ਵਗੈਰਾ ਚੱਲ ਜਾਓ, ਉਸ ਕੰਟਰੀ ਚੱਲ ਜਾਓ ਜਿੱਥੇ PR ਦਾ ਨਹੀਂ ਹੈ, ਪੈਸੇ ਇਕੱਠੇ ਹੋਣਗੇ ਉੱਧਰੋਂ ਯਾਰ ਯਾਰ ਚਿੱਕ ਕੋਈ ਗੱਲ ਨਹੀਂ।
ਬੜਾ ਬੜਾ ਸਤਿਕਾਰ ਹੈ ਨਵਰਾਜ ਤੁਹਾਡਾ, ਬੜਾ ਸਤਿਕਾਰ ਹੈ ਜੀ, ਕਾਲ ਕਰਦੇ ਰਿਹਾ ਕਰੋ।
ਹਾਂਜੀ ਸਿੱਧੂ ਵੀਰੇ, ਬਹੁਤ ਵਧੀਆ ਕਰਦੇ ਹੋ ਜੀ, thank you ਵੀਰੇ।
Thank you sir, thank you. ਅਗਲੇ ਸਾਡੇ ਆਸਟ੍ਰੇਲੀਆ ਦੇ ਕਾਲਰ ਤੇ ਸਾਡੇ ਸਤਿਕਾਰਯੋਗ ਬਜ਼ੁਰਗੋ, ਤੁਸੀਂ ਦੋਨੇ ਜਾਣੇ ਲਾਈਨ ਤੇ ਰਹੋ ਤੇ ਹੋਰ ਵੀ ਪਰਿਵਾਰ ਜਿਹੜੇ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ, ਸਾਡਾ ਨੰਬਰ 416 785 0680, 416 785 0680। ਬਹੁਤ ਸਾਰੀਆਂ ਕਾਲਾਂ ਇੰਗਲੈਂਡ ਤੋਂ ਮੈਨੂੰ WhatsApp ਦੇ ਜ਼ਰੀਏ ਆਉਣ ਲੱਗ ਗਈਆਂ, ਸੋ ਤੁਹਾਡੀਆਂ ਕਾਲਾਂ ਵੀ ਅਸੀਂ ਲੈਣੀਆਂ ਚਾਹੁੰਦੇ ਹਾਂ। ਇੱਕ ਇੰਗਲੈਂਡ ਤੋਂ ਕਾਲਰ WhatsApp ਦੇ ਜ਼ਰੀਏ ਜੁੜੇ ਨੇ। ਬਾਈ ਜੀ ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ।
ਇੰਗਲੈਂਡ ਤੋਂ ਕਾਲਰ ਆਉਣੇ ਰੋ ਆਪ ਜੀ। ਨਪਰੀ ਜੀ, ਬਲੂਟੁੱਥ ਦਾ ਬੰਦ ਤਾਂ ਨਹੀਂ ਕਰ ਦਿੱਤਾ?
ਸਰ, ਆਵਾਜ਼ ਆਉਂਦੀ ਹੈ?
ਜੀ, ਹੁਣ ਆ ਰਹੀ ਹੈ ਜੀ।
ਠੀਕ ਆ ਭਾਜੀ। ਭਾਜੀ, ਮੈਂ ਕਹਿਣਾ ਚਾਹੁੰਦਾ, ਉਹ ਕੁੜੀ ਦੇ ਨਾ ਬੋਲ ਚਾਲ ਤੋਂ ਹੀ ਪਤਾ ਲੱਗਦਾ ਪਿਆ ਵਾ ਵੀ ਜਿੱਦਾਂ ਦੀ ਉਹਦੀ ਟੋਨ ਆ ਨਾ, ਉੱਥੋਂ ਪਤਾ ਲੱਗਦਾ ਕਿ ਉਹ ਬਹੁਤ ਹੁਸ਼ਿਆਰ ਆ।
ਜੀ ਹੂੰ ਹੂੰ
ਜਦ ਕਿ ਤੁਹਾਨੂੰ ਪਤਾ ਵੀ ਇੰਡੀਆ ਤੋਂ ਮਾਪੇ ਪੈਸੇ ਇੰਨੇ ਲਾ ਕੇ ਭੇਜਦੇ ਆ ਨਾ ਯੂਕੇ, ਤੇ ਇੰਨਾ ਤਾਂ ਤੁਹਾਨੂੰ ਵੀ ਪਤਾ ਹੀ ਆ ਵੀ ਕੋਈ ਅਫੋਰਡ ਨਹੀਂ ਕਰ ਸਕਦਾ ਵੀ ਇੱਥੋਂ ਕੈਨੇਡਾ ਦੇ ਟੂਰ ਘੁੰਮਣ ਫਿਰਨ ਜਾਵੇ।
ਜੀ ਜੀ।
ਹੁਣ ਜੇ ਉਹਦੇ ਗੁਹਾਰ ਲਾਉਂਦੇ ਪਏ ਆ ਵੀ।
ਉਹ ਨਾ ਨਾ ਜੀ, ਧੂੰਆਂ ਨਿਕਲਿਆ ਪਿਆ ਹੈਗਾ ਇੱਥੇ, ਆਪਾਂ ਨੂੰ ਪਤਾ ਹੀ ਆ।
ਹਾਂਜੀ, ਹੁਣ ਤੁਸੀਂ ਵੀ ਜਾਣਦੇ ਆ ਵੀ ਗੁਹਾਰ ਲਾਉਣ ਦੇ ਲੋਕਾਂ ਕੋਲ ਵੀ ਅਸੀਂ ਮਤਲਬ ਵੀ ਪੈਸੇ ਲਾ ਤੇ ਵੀ ਸਾਡਾ ਇੰਨੀ ਕੰਡੀਸ਼ਨ ਵਧੀਆ ਨਹੀਂ। ਜੇ ਇੰਨੀ ਵਧੀਆ ਕੰਡੀਸ਼ਨ ਨਹੀਂ ਸੀਗੀ ਤੇ ਫਿਰ ਉਹ ਕਿੱਦਾਂ ਅਫੋਰਡ ਕਰ ਸਕਦੀ ਸੀ ਵੀ ਇੱਥੋਂ ਕੈਨੇਡਾ ਦੇ ਟੂਰ ਘੁੰਮਣ ਫਿਰਨ ਚੱਲ ਜਾਂਦੀ?
ਦੁੱਖ ਆਉਂਦਾ ਜੀ ਇਹਨਾਂ ਦੇ। ਤੇ ਤੁਸੀਂ ਇੰਗਲੈਂਡ ਤੋਂ ਕਾਲ ਕੀਤੀ, ਤੁਹਾਡਾ ਸਤਿਕਾਰ ਹੈ। ਕੱਲ ਦੇ ਪ੍ਰੋਗਰਾਮ ਦੇ ਵਿੱਚ ਇੰਗਲੈਂਡ ਵਾਲਿਆਂ ਦੀ ਕੀ ਸਿਚੁਏਸ਼ਨ ਹੈ, ਜ਼ਰੂਰ ਤੁਸੀਂ ਸਾਨੂੰ ਕਾਲ ਕਰਨੀ ਹੈ।
ਹਾਂਜੀ,
ਤੁਸੀਂ ਪਹਿਲੇ ਕਰ ਲਓਗੇ ਜਿਨ੍ਹਾਂ ਨੂੰ ਮੈਂ ਗੱਲ ਕਰੂੰਗਾ, ਤੁਹਾਨੂੰ ਮੈਂ ਇਧਰੋਂ ਕਾਲ ਕਰੂੰ, ਤੁਹਾਡੇ ਤੋਂ ਜਾਣੂ ਕਿ ਕੀ ਸਿਚੁਏਸ਼ਨ ਹੈ ਉੱਥੇ।
ਜ਼ਰੂਰ ਭਾਜੀ।
ਉਹ ਤੋਂ ਬਾਅਦ ਚੋਂ ਫਿਰ ਆਪਾਂ ਟਾਕ ਸ਼ੋਅ ਕਰਾਂਗੇ।
ਹਾਂਜੀ ਹਾਂਜੀ,
ਬੜੀ ਮਿਹਰਬਾਨੀ ਵੀਰੇ।
ਠੀਕ ਆ ਵੀਰੇ।
ਜੀ, ਆਸਟ੍ਰੇਲੀਆ ਕਾਲਰ ਲਾਈਨ ਤੇ ਬਣੇ ਰਹੋ ਜੀ। 9602 ਨੰਬਰ, 4 ਨੰਬਰ ਲਾਈਨ ਤੇ ਹੋ ਤੇ ਬਜ਼ੁਰਗੋ ਤੁਸੀਂ 6 ਨੰਬਰ ਲਾਈਨ ਤੇ ਹੋ, ਮੈਂ ਗੱਲ ਕਰਦਾ। ਅਮਰਜੀਤ ਪੁਰਿਆਲ ਸਾਹਿਬ 3 ਨੰਬਰ ਲਾਈਨ ਤੇ ਤੁਸੀਂ ਪੁਰਿਆਲ ਸਾਹਿਬ ਹੋ। ਆਓ ਫਿਰ ਕੁਝ ਤੁਹਾਨੂੰ ਵੀਡੀਓਜ਼ ਦਿਖਾਉਣਾ, ਇਹਨਾਂ ਲੋਕਾਂ ਨੂੰ ਸ਼ਰਮ ਆਵੇ ਮਾੜੀ ਜੀ।
राम राम भाई सारे भैया ने। अरे मॉन्ट्रियल ते न्यूयॉर्क आए थे भाई, बिल्कुल सेफ गेम है, ना कोई पुलिस ना कोई चौकी, कोई चक्कर नहीं भाई। जिस भाई ना आना है सीधे कांटेक्ट कर लियो भाई। राम राम भाई।
ਰਾਮ ਰਾਮ ਬਾਈ ਸਾਰਿਆਂ ਨੂੰ। ਬਾਈ 4 ਫਰਵਰੀ 2025 तारीख आज भाई कनाडा टू मैं अमेरिका आ गया हूँ। बिल्कुल सेफ गेम आ, कुछ काम नहीं है भाई। भाई इन्हें रखवाया भी एकदम बढ़िया जगह पर घर ते आए थे जब भाई, उसके बाद खाना पानी का सब इंतजाम था भाई। उसके बाद 30 मिनट की वॉक थी भाई, ने पिक भी कराया सब कुछ। इस टाइम मैं न्यूयॉर्क होटल में भाई बिल्कुल सेफ बैठा हुआ भाई, मैंने पेमेंट भी आफ्टर करी है बाद में, तो भाई पे कंटेक्ट करो।
ਹਾਂਜੀ ਬਾਈ, ਅਸੀਂ ਚੌਹਾਨ ਭਾਜੀ ਦੇ ਬੰਦੇ ਹਾਂ। ਕੈਨੇਡਾ ਤੋਂ USA move ਹੋਏ ਹਾਂ। ਬਹੁਤ ਵਧੀਆ ਗੇਮ ਹੈ ਇਹਨਾਂ ਦੀ, ਕੋਈ ਰਸਤੇ ਵਿੱਚ ਪ੍ਰੋਬਲਮ ਨਹੀਂ ਆਈ, ਨਾ ਕੋਈ ਕੈਂਪ ਨਾ ਕੋਈ ਚੌਂਕੀ। ਬਹੁਤ ਵਧੀਆ ਕੰਮ ਹੈ। ਜਿਹਨੇ ਵੀ ਕੈਨੇਡਾ ਤੋਂ USA move ਹੋਣਾ, ਉਹ ਚੌਹਾਨ ਬਾਈ ਨਾਲ ਸੰਪਰਕ।
ਹਾਂਜੀ ਨਮਸਕਾਰ। ਉਹ ਅੱਜ ਹੈ 31 ਜਨਵਰੀ। ਅੱਜ ਆਪਾਂ ਆਏ ਹਾਂ ਮੌਂਟਰੀਅਲ ਸੇ USA। ਬਹੁਤ ਸੇਫ ਗੇਮ ਹੈ और जीत भाई उत्तराखंड भैया ने गेम लगवाई थी अपनी मॉन्ट्रियल टू USA। बहुत सेफ पहुंच गए हैं और आज 31 जनवरी है और जिसने भी अपनी गेम लगवानी है कांटेक्ट करो जीत भाई उत्तराखंड से। बहुत बहुत धन्यवाद, नमस्कार।
ਹਾਂਜੀ, ਜੀਤ ਬਾਈ ਜੀ ਦੇ ਬੰਦੇ ਆ ਅਸੀਂ। 20-25 ਮਿੰਟ ਦੀ ਗੇਮ ਹੈ। ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ ਜੀਤ ਬਾਈ ਜੀ ਨਾਲ ਕੰਟੈਕਟ ਕਰੋ।
ਹਾਂਜੀ ਭਾਜੀ, ਅਸੀਂ ਮੌਂਟਰੀਅਲ ਤੋਂ USA border cross ਕੀਤਾ। ਜੀ ਉੱਤਰਾਖੰਡ ਭਾਜੀ ਦੇ ਬੰਦੇ ਆ ਤੇ 25 ਮਿੰਟ ਦੀ ਸੇਫ ਗੇਮ ਆ। ਜਿੰਨੇ ਵੀ ਕੰਮ ਕਰਾਉਣਾ ਹੋਵੇ ਭਾਜੀ, ਕੰਟੈਕਟ ਕਰੋ, ਬਹੁਤ ਸੇਫ ਗੇਮ ਆ।
ਆ ਤੁਹਾਡੇ ਨਾਲ ਕੁਝ ਵੀਡੀਓਜ਼ ਮੈਂ ਸਾਂਝੀਆਂ ਕੀਤੀਆਂ। ਹੁਣ ਤੁਸੀਂ ਮੈਨੂੰ ਦੱਸੋ ਯਾਰ ਕਿਵੇਂ, ਮਤਲਬ ਕੀ ਕਵਾਂ ਮੈਂ, ਤੇ ਮੇਰੇ ਹੱਥ ਖੜੇ ਆ। ਮੈਨੂੰ ਹੁਣ ਕਈ ਵਾਰੀ ਬੰਦਾ ਭਾਵੁਕ ਹੋ ਕੇ ਕੁਝ ਇਹੋ ਜਿਹਾ ਕਹਿ ਜਾਂਦਾ, ਪਰ ਕੋਈ ਵੀ ਸਾਡਾ ਮੰਤਵ ਨਹੀਂ ਵੀ ਆਹ ਜਿਹੜੇ ਭੋਲੇ ਭਾਲੇ ਬੱਚੇ, ਬਜ਼ੁਰਗ, ਕਿਸੇ ਵੀ ਬਾਈ ਨੇ ਤੁਹਾਨੂੰ ਸੇਫਲੀ ਪਹੁੰਚਾਤਾ, ਸੇਫ ਗੇਮ ਹੈ, ਉਹ ਤੁਹਾਡੀ ਇਸ ਸੇਫ ਗੇਮ ਨੇ ਤੁਹਾਡਾ ਘਰ ਪਹਿਲਾਂ ਪੱਟਣਾ, ਫੇਰ ਤੁਹਾਡੇ ਕਿਸੇ ਜਾਣਨ ਵਾਲੇ ਦਾ ਪੱਟਣਾ, ਫੇਰ ਤੁਹਾਡੇ ਕਿਸੇ ਪਿੰਡ ਚੋਂ ਜਾਂ ਸ਼ਹਿਰ ਚੋਂ ਫੇਰ ਘਰ ਪੱਟਿਆ ਜਾਣਾ, ਉਹ ਫੇਰ ਤੁਹਾਡੇ ਹੱਥ ਕੜੀਆਂ ਲਾ ਕੇ ਫੇਰ ਅਗਲਿਆਂ ਨੇ ਛੱਡ ਕੇ ਆਉਣਾ। ਜਿੱਥੇ ਤੁਸੀਂ ਪਹੁੰਚ ਗਏ ਹੋ, ਮਾੜਾ ਮੋਟਾ ਹੱਥ ਪੱਲਾ ਕੋਈ ਸਹੀ ਤਰੀਕੇ ਵਾਲਾ ਮਾਰ ਲਓ, ਚੰਗੇ ਰਹੋਗੇ। ਜਾਂ ਮੇਰੇ ਵੀਰੋ, ਐਦੂੰ ਚੰਗੀ ਰੋਟੀ ਤੁਸੀਂ ਸਾਡੇ ਭਾਰਤ ਦੇ ਵਿੱਚ ਜਾ ਕੇ ਖਾ ਸਕਦੇ ਹੋ, ਪੰਜਾਬ ਦੇ ਵਿੱਚ ਜਾ ਕੇ ਖਾ ਸਕਦੇ ਹੋ। ਬਚੋ ਇਹੋ ਜਿਹੇ ਜੀਤ ਬਾਈ ਤੇ ਪਤਾ ਨਹੀਂ ਕਿਹੜਾ ਇੱਕ ਦਾ ਹੋਰ ਦਾ ਨਾਂ ਲੈਂਦਾ ਸੀ ਉਹ। ਕੁਝ ਕਾਲਰ ਨੇ ਜੀ ਸਾਡੇ, ਗੱਲਬਾਤ ਕਰਦੇ ਆ, ਆਸਟ੍ਰੇਲੀਆ ਤੋਂ ਜੁੜੇ ਨੇ। ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਮੈਂ ਆਨਲਾਈਨ ਆ ਜੀ।
ਜੀ ਵੀਰ ਜੀ, ਆਉਣੇ ਰਹੋ ਆਪ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਜੀ।
ਇਹ ਜੁੱਤੀਆਂ ਵਾਲੇ ਆ ਭਾਜੀ, ਜੁੱਤੀਆਂ ਵਾਲੇ ਆ ਜਿਹੜੇ 25 ਮਿੰਟ ਚ ਪਹੁੰਚ ਜਾਵਾਂਗੇ ਉੱਤਰਾਖੰਡ ਵਾਲੇ। ਭਾਜੀ, ਦੋ ਮੱਛੀਆਂ ਹੀ ਆ ਬਸ, ਇੱਕ ਹੈਗੀ ਆ ਉੱਤਰਾਖੰਡ ਵਾਲੀ ਸਾਈਡ ਤੇ, ਤੇ ਇੱਕ ਹੈਗੀ ਆ ਇੱਥੇ ਲੁਧਿਆਣੇ ਬੈਠੀ ਆ। ਇਹਨਾਂ ਦੋ ਗੰਦਿਆਂ ਬੰਦਿਆਂ ਦਾ ਕੰਮ ਆ ਭਾਜੀ, ਇਹ ਸਾਰੇ ਬੰਦਿਆਂ ਦਾ ਕੰਮ ਖਰਾਬ।
ਤੇ ਬਾਈ ਜੀ ਤੁਹਾਨੂੰ ਲੱਗਦਾ ਨਹੀਂ ਵੀ ਇਹਨਾਂ ਨੂੰ ਨੰਗੇ ਕੀਤਾ ਜਾਣਾ ਚਾਹੀਦਾ? ਮੈਨੂੰ ਪਤਾ ਬਹੁਤ ਸਾਰੇ ਮੈਨੂੰ ਟੈਕਸਟ ਵੀ ਆ ਰਹੇ ਨੇ ਕਿ ਤੁਸੀਂ ਸਾਡੇ 22 ਬਾਰੇ ਕਿਵੇਂ ਬੋਲਦੇ ਹੋ, 23 ਬਾਰੇ ਕਿਵੇਂ ਬੋਲਦੇ ਹੋ। ਉਹ ਯਾਰ ਤੁਹਾਡੇ ਬਾਰੇ ਬੋਲ ਗਏ ਨਾ, ਤੁਹਾਡੇ ਬਾਰੇ ਬੋਲ ਗਏ ਨਾ ਅਸੀਂ।
ਭਾਜੀ, ਨਾਮ ਹੀ ਪਤਾ ਮੈਨੂੰ, ਨਾਵਾਂ ਦਾ ਵੀ ਪਤਾ
ਮੈਂ ਇੱਕ ਇਹੋ ਜਿਹਾ ਇਨਸਾਨ ਆ ਜੀ, ਮੈਨੂੰ ਲੱਗਦਾ ਵੀ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ,
ਜੀ, ਬਿਲਕੁਲ।
ਹਿਊਮੈਨਿਟੀ ਸਭ ਤੋਂ ਉੱਚਾ ਧਰਮ ਹੈ, ਚਾਹੇ ਤੁਸੀਂ ਹਿੰਦੂ, ਮੁਸਲਮ, ਕ੍ਰਿਸਚੀਅਨ ਜੋ ਮਰਜ਼ੀ ਹੋ।
ਹਾਂ,
ਉਹ ਤੁਸੀਂ ਯਾਰ ਕਿਵੇਂ ਕਿਵੇਂ ਫਸਾਈ ਜਾਂਦੇ ਹੋ।
ਉਹ ਸਾਡੇ ਪਿਓਾਂ ਵਰਗਾ ਰੋਣ ਡਿਆ ਯਾਰ ਬੰਦਾ, ਬਹੁਤ ਬਹੁਤ ਗਲਤ
ਠੀਕ ਆ, ਇਹਨਾਂ ਲੋਕਾਂ ਦਾ ਅਗਲਾ ਸਵਾਲ ਵੀਰੇ, ਬੜੀ ਮਿਹਰਬਾਨੀ ਆਸਟ੍ਰੇਲੀਆ ਤੋਂ ਜੁੜੇ ਤੁਸੀਂ ਇਸ ਵੇਲੇ, ਧੰਨਵਾਦ ਆ, ਜੁੜਦੇ ਰਿਹਾ ਕਰੋ ਜੀ ਸਰ।
ਜੀ। ਇੱਕ
ਅਗਲੀ ਲਾਈਨ ਤੇ ਸਾਡੇ ਸਤਿਕਾਰਯੋਗ ਬਜ਼ੁਰਗ ਜੁੜੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ।
ਜੀ
ਦੇਖੋ, ਲੋਕੀ ਆਉਂਦੇ ਨੇ ਗਰੀਬੀ ਦੇ ਮਾਰੇ ਹੋਏ, ਗਰੀਬੀ ਦੇ ਮਾਰੇ ਆਉਂਦੇ ਨੇ।
ਜੀ ਸਰ।
ਪਹਿਲਾਂ ਵੀ ਆਏ ਸੀ, ਇਹ ਆਉਂਦੇ ਵੀ ਰਹਿਣਗੇ, ਇਹ ਆਉਂਦੇ ਵੀ ਰਹਿਣਗੇ, ਇਹ ਰੋਕ ਨਹੀਂ ਸਕਦਾ ਕੋਈ।
ਜੀ ਸਰ।
ਉਹ ਉੱਥੇ ਭੁੱਖਮਰੀ ਪੂਰੀ ਫੁੱਲ ਸਪੀਡ ਤੇ ਇਸ ਵੇਲੇ, ਜਿੰਨਾ ਮਰਜ਼ੀ ਕਹੀ ਜਾਣ ਵੀ ਸਾਡਾ ਨੰਬਰ 5 ਹੈ, ਨੰਬਰ 4 ਹੈ, ਇਹਦਾ ਫਰਕ ਨਹੀਂ।
ਜੀ। ਹੂੰ ਹੂੰ
ਜਾਣੀ ਜੇ ਅੱਜ BASSI ਸਾਹਿਬ ਪੁੱਛੋ ਕਰਦੇ, ਜਿਹੜੀ ਚੀਜ਼ ਬੇਇੱਜ਼ਤੀ ਇੰਨੀ ਹਿੰਦੀ ਤੁਸੀਂ ਕਰਦੇ, ਇਹ ਬੇਇੱਜ਼ਤੀ ਹਿੰਦੁਸਤਾਨ ਦੀ ਉਹਨਾਂ ਨੇ ਹੋਣ ਨਹੀਂ ਦੇਣੀ ਸੀ। BASSI ਸਾਹਿਬ ਨੇ ਨਾ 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 ਨਾ।
ਅਸੀਂ ਤੁਹਾਨੂੰ ਕਿਉਂ ਲੱਗਦਾ ਜੀ ਵੀ ਹਿੰਦੁਸਤਾਨ ਦੀ ਬੇਇੱਜ਼ਤੀ ਕਰਤੀ ਜਾਂ ਕੁਛ ਕਰਤੀ? ਅਸੀਂ ਤਾਂ ਗੱਲ ਕਰ ਹੀ ਨਹੀਂ ਰਹੇ ਸਾਡੇ ਹਿੰਦੁਸਤਾਨ ਦੀ। ਅਸੀਂ ਤਾਂ ਤੁਹਾਨੂੰ, ਮੈਂ ਤਾਂ ਖੁਦ ਕਹੀ ਜਾਂਦਾ ਵੀ ਤੁਸੀਂ ਆਏ ਮਰਨ ਨਾਲੋਂ ਸਾਡੇ ਭਾਰਤ 'ਚ ਚੰਗੀ ਰੋਟੀ ਖਾਂਦੇ, ਨਾ ਲਓ ਇਹੋ ਜਿਹੇ ਫੈਸਲੇ ਤੁਸੀਂ।
ਗੱਲ ਇਹ ਨਹੀਂ ਵੀ ਅਸੀਂ ਹਿੰਦੁਸਤਾਨ ਨੂੰ ਮਾੜਾ ਕਹਿ ਰਹੇ ਹਾਂ ਜਾਂ ਕਿਸੇ ਹੋਰ ਦੇਸ਼ ਨੂੰ ਜਾਂ ਮੈਕਸੀਕੋ ਨੂੰ ਮਾੜਾ ਕਹਿ ਰਹੇ ਹਾਂ। ਗੱਲ ਮੈਂ ਇਹਨਾਂ ਲੋਕਾਂ ਦੀ ਕਰਦਾ, ਤੁਹਾਨੂੰ ਇਹੋ ਜਿਹਾ ਕੋਈ ਜੀਤ ਬਾਈ ਹੈ, ਕੋਈ ਫਲਾਨਾ ਬਾਈ ਹੈ ਜਿਹੜਾ ਸਾਨੂੰ ਸਬਜ਼ ਬਾਗ ਦਿਖਾ ਰਿਹਾ ਕਿ ਕੋਈ ਨਹੀਂ ਤੁਹਾਨੂੰ ਸੇਫ ਪਹੁੰਚਾਵਾਂਗੇ, ਤੇ ਕੁਝ ਜਿਹੜੇ ਉਹਨਾਂ ਚੋਂ ਪਹੁੰਚ ਗਏ ਉਹ ਕਹਿ ਵੀ ਰਹੇ ਆ ਸੇਫ ਪਹੁੰਚ ਗਏ ਆ। ਜੇ ਤੁਹਾਨੂੰ ਲੱਗਦਾ ਵੀ ਇਦਾਂ ਦਾ ਟਾਕ ਸ਼ੋਅ ਕਰਨ ਨਾਲ ਸਾਡੇ ਭਾਰਤ ਦੇਸ਼ ਦੀ, ਮੈਂ ਕਦੇ ਨਹੀਂ ਚਾਹੂੰਗਾ ਜੀ, ਅਸੀਂ ਮਾਣ ਨਾਲ ਕਹਿੰਦੇ ਅਸੀਂ ਭਾਰਤੀ ਹਾਂ, ਅਸੀਂ ਪੰਜਾਬੀ ਹਾਂ, ਅਸੀਂ ਕਿਵੇਂ ਬੇਇੱਜ਼ਤੀ ਕਰ ਲਾਂਗੇ? ਉਹ ਬੇਇੱਜ਼ਤੀ ਤਾਂ ਇਦਾਂ ਦੇ ਲੋਕ ਕਰਾਉਂਦੇ ਆ ਜਿਹੜੇ ਇਦਾਂ ਦੀਆਂ ਵਿਰਲਾਂ ਦਿੰਦੇ ਆ। ਬਾਅਦ ਚੋਂ ਸਾਡੇ ਹੀ ਭਾਰਤੀ ਪੰਜਾਬੀ ਲੋਕ ਆ ਜਿਹੜੇ ਵਿਚਾਰਿਆਂ ਨੂੰ ਹੱਥ ਕੜੀਆਂ ਲਾ ਕੇ ਉੱਥੇ ਫੇਰ ਵਾਪਸ ਜਾਣਾ ਪੈਂਦਾ। ਜਦੋਂ ਕੋਈ ਵੀ ਚੀਜ਼ ਸਾਨੂੰ ਸੌਖੀ ਦਿਸਣ ਲੱਗ ਜਾਂਦੀ ਹੈ ਨਾ ਵੀ ਆਹ ਹੱਲ ਆਪਣਾ ਸੌਖਾ ਹੋ ਜਾਊਗਾ, ਆਪਾਂ ਇਹ ਕਰ ਲੈਨੇ ਆ, ਪਤਾ ਹੁੰਦਾ ਵੀ ਇਹ ਗਲਤ ਹੈ ਪਰ ਦੀਂਦਾ ਸੌਖਾ ਹੁੰਦਾ, ਫਿਰ ਉਦੋਂ ਫਸਦੇ ਆ ਆਪਾਂ ਆ ਕੇ। ਜਦੋਂ ਸਾਨੂੰ ਪਤਾ ਹੋਵੇ ਇਹੋ ਜਿਹੇ ਜੀਤ ਬਾਈ ਵਰਗੇ ਜਾਂ ਕੁਛ, ਅਸੀਂ ਇਹਨਾਂ ਨੇ ਤਾਂ ਪੈਸਾ ਬਣਾਉਣਾ ਤੇ ਅਸੀਂ ਆਪਦੇ ਗਲਤ ਤਰੀਕੇ ਨਾਲ ਤੁਰੀਏ ਹੀ ਨਾ, ਉੱਥੇ ਜਾ ਕੇ ਸਵਾਲ ਪੈਦਾ ਹੁੰਦਾ। ਅਸੀਂ ਟਾਕ ਸ਼ੋਅ ਹੀ ਤਾਂ ਕੀਤਾ ਵੀ ਹੋਰ ਨਾ ਫਸ ਸਕਣ, ਉਦੋਂ ਵੀ ਜ਼ਿਆਦਾ ਵੀ ਜਿਹੜੇ ਮਾਪਿਆਂ ਨੇ ਲੋਨ ਚੱਕ ਚੱਕ ਕੇ ਆਪਦੇ ਨਿਆਣਿਆਂ ਨੂੰ ਇੱਥੇ ਭੇਜਤਾ ਯਾਰ, ਕੈਨੇਡਾ ਭੇਜਤਾ, ਇੰਗਲੈਂਡ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਦੇਸ਼ਾਂ 'ਚ ਭੇਜਤਾ ਜਾਂ ਹੋਰ ਕਿਤੇ, ਉੱਥੋਂ ਜਦੋਂ ਤੁਹਾਨੂੰ ਦੀਂਦਾ ਕੁਝ ਨਹੀਂ ਬਣਦਾ ਤੁਸੀਂ ਅਮਰੀਕਾ ਨੂੰ ਚੱਲ ਪੈਂਦੇ ਹੋ। ਜੇ ਤੁਹਾਨੂੰ ਉਸੇ ਦੇਸ਼ 'ਚ ਹੀ ਦੱਸਦਾ ਵੀ ਕੁਝ ਨਹੀਂ ਬਣਨਾ, ਅਮਰੀਕਾ ਦੀ ਕੀ ਗਰੰਟੀ ਹੈ? ਜਿਹੜਾ ਤਾਂ ਠੀਕ ਹੈ, ਮੈਂ ਕਹਿੰਦਾ ਵੀ ਜਿਹੜਾ ਧੁਰੋਂ ਹੀ ਆਏ ਤੁਰਿਆ ਕਿਸੇ ਵੀ ਦੇਸ਼ ਚੋਂ ਵੀ ਮੈਂ ਉੱਥੇ 2 ਨੰਬਰ 'ਚ ਹੀ ਵੜਨਾ, ਉਹਦੀ ਤਾਂ ਵਿਚਾਰੇ ਦੀ ਮਜਬੂਰੀ ਹੋਰ ਆ, ਉਹਦੀ ਸਟੋਰੀ ਹੋਰ ਆ, ਉਹ ਤਾਂ ਪਹਿਲੇ 50-50% ਜ਼ਿੰਦਗੀ ਨਾਲ ਖੇਡ ਕੇ ਤੁਰਿਆ। ਜਿਹੜਾ ਸਹੀ ਅੱਜ ਮੈਂ ਮੁਸਕਾਨ ਸੀ ਧੀ ਰਾਣੀ ਇੱਕ, ਇਹਦਾ ਕੇਸ ਹੋਇਆਗਾ। ਸੱਚੀ ਗੱਲ ਕੌੜੀ ਕਿਉਂ ਲੱਗਦੀ ਹੈ? ਅਗਲੀ ਲਾਈਨ ਤੇ ਪੁਰੇਵਾਲ ਸਾਹਿਬ, ਤੁਸੀਂ ਲਾਈਨ ਤੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ ਸਿੱਧੂ ਸਾਹਿਬ।
ਜੀ ਸਰ।
ਸਿੱਧੂ ਸਾਹਿਬ, ਆ ਜੀ ਇਹਦੀਆਂ ਤੁਸੀਂ ਆ ਸੁਣਾ ਹੀ ਦਿੱਤੀਆਂ ਨੇ ਵੀਡੀਓ ਜਿਹੜੇ ਐਡਵਰਟਾਈਜ਼ਮੈਂਟ ਕਰਨ ਡਏ ਨੇ, ਪਰ ਆ ਜਿਹੜੀ ਮੁਸਕਾਨ ਵਾਲੀ ਗੱਲ ਆ ਇਹਦੇ ਵਿੱਚ ਤੁਸੀਂ ਇੱਕ ਨਾਂ ਨਹੀਂ ਗਾ ਲਿਆ, ਪਤਾ ਨਹੀਂ BASSI ਸਾਹਿਬ ਨੇ ਤਾਂ ਲੈ ਲੈਣਾ ਸੀਗਾ, ਜੇ ਕਹਿੰਦੇ ਤਾਂ ਮੈਂ ਲੈ ਦੇਵਾਂ।
ਕਿਹੜਾ ਕਿਹੜਾ ਜੀ?
ਇਹਦੀ ਇੰਟਰਵਿਊ ਜਿਹੜੀ ਉਹ ਕਰਨ ਡਈ, ਉਹ ਕੋਠੀ ਦੱਬ ਜਗਰਾਵਾਂ ਵਾਲੀ ਜਿਹੜੀ, ਉਹ ਕੀ ਉਹਦਾ ਨਾਂ ਹੈ ਜੀ, ਉਹ ਮੈਨੂੰ ਨਾਂ ਹੀ ਭੁੱਲ ਗਿਆ ਐਮਐਲਏ ਦਾ, ਉਹ ਮਾਨੂਕੇ ਸਰ, ਮਾਨੂਕੇ।
ਉਹ ਮੈਨੂੰ ਲੱਗਿਆ ਨਹੀਂ ਵੀ ਉਹ ਡਿਜ਼ਰਵ ਕਰਦੀ ਉਹਦਾ, ਮੈਂ ਕਿਉਂਕਿ ਵੱਡੀ ਗਿਣਤੀ ਤੁਸੀਂ ਜੁੜੇ ਹੋਏ ਉਹਦਾ ਨਾਂ ਲਵਾਂ, ਉਹਨੇ ਕੋਠੀ ਨੱਪ ਲਈ ਕਿਸੇ ਦੀ, ਤਾਂ ਨਹੀਂ ਮੈਂ ਗੱਲ ਕੀਤੀ।
ਨਹੀਂ, ਉਹ ਕਹਿੰਦੀ ਜੀ ਮੈਂ ਇਹਦਾ ਕੇਸ ਜੀ, ਇਹ ਸਾਡੇ ਮੇਰੇ ਬੜੇ ਨੇੜੇ ਦੇ ਹੈਗੇ ਆ ਜੀ, ਮੇਰਾ ਬੜਾ ਇਹਨਾਂ ਨਾਲ ਮਿਲਣ ਵਰਤਣਾ, ਤੇ ਮੈਂ ਤੇ ਕੇਸ ਭਗਵੰਤ ਮਾਨ ਕੋਲ ਲੈ ਕੇ ਜਾਣਾ ਵੀ ਇਹ ਕੁੜੀ ਲੀਗਲ ਹੈਗੀ ਸੀ ਉੱਥੇ, ਇਹਨੂੰ ਕਿਸ ਤਰ੍ਹਾਂ ਡਿਪੋਰਟ ਕਰਤਾ ਦੱਸੋ। ਜਦੋਂ ਸਾਡੇ ਐਮਐਲਏ।
ਸਾਡੇ ਬੜੇ ਸਤਿਕਾਰਯੋਗ, ਕੱਲ ਨਾ ਇੱਕ ਮੇਰੇ ਖਾਸ ਮਿੱਤਰ ਨੇ, ਮੇਰੀ ਉਹਨਾਂ ਨਾਲ ਗੱਲ ਹੋ ਰਹੀ ਸੀ, ਕਾਫੀ ਉਹਨਾਂ ਦੀ ਵੱਡੀ ਇੱਥੇ ਟਰਾਂਸਪੋਰਟ ਕੰਪਨੀ ਹੈ ਜੀ। ਉਹ ਮੇਰੇ ਨਾਲ ਐ ਗੱਲਬਾਤ ਕਰਨ ਤੇ ਮੈਨੂੰ ਕਹਿੰਦੇ ਯਾਰ ਵੀ ਕੀ ਵੇਖ ਲੈ ਵੀ ਇਹ ਕੋਠੀ ਕਿਸੇ ਦੀ ਦੱਬੀ, ਇਹ ਟਰੰਪ ਨੂੰ ਹੁਣ ਜਾ ਕੇ ਮੱਤ ਦਊਗੀ।
ਨਹੀਂ, ਮੱਤ ਨਹੀਂ ਦਊਗੀ। ਹੁਣ ਭਗਵੰਤ ਮਾਨ ਨੂੰ ਵੀ ਇਹਨਾਂ ਕੰਮਾਂ ਦੇ ਵਿੱਚ ਪਾਉਣਾ ਜੀ ਵੀ ਉਹ ਵੀ ਇਹ ਮਤਲਬ ਡੌਂਕੀ ਵਾਲੇ ਬੰਦਿਆਂ ਦੀ ਹੈਲਪ ਕਰੇ ਜੀ ਉੱਠ ਕੇ। What is nonsense. ਸਾਨੂੰ ਤੇ ਸਾਡਾ ਤੇ ਉੱਥੇ ਦਾ ਸਿਸਟਮ ਹੀ ਨਹੀਂਗਾ ਸਮਝ ਲੱਗਦਾ ਕਿ ਸਾਡੇ ਜਿਹੜੇ ਲੀਡਰ ਲੋਕ ਨੇ ਇਹ ਇਹਨਾਂ ਨੂੰ ਇਹ ਗੱਲਾਂ ਮੀਡੀਆ ਦੇ ਸਾਹਮਣੇ ਬਹਿ ਕੇ ਉਹਦੀਆਂ ਕਰਨ ਵਾਲੀਆਂ ਹੈਗੀਆਂ ਸੀਗੀਆਂ। ਕੀ ਉਹ ਆਪਣੇ ਆਪ ਦੀ ਐਡਵਰਟਾਈਜ਼ਮੈਂਟ ਕਰ ਰਹੀ ਹੈ ਜੀ?
ਬੜੀ
ਉਹ ਮੁਸਕਾਨ ਤੇ ਜਿਹੜੀ ਝੂਠ ਬੋਲਣ ਡਈ, ਬੋਲਣ ਹੀ ਡਈ ਹੈ।
ਕਈ ਉੱਥੇ ਇਹੋ ਜਿਹੇ ਲੋਕ ਹੈਗੇ ਆ ਜੀ ਜਿਨ੍ਹਾਂ ਨੂੰ ਐਂ ਹੁੰਦਾ ਵੀ ਆਪਾਂ ਬਿਆਨ ਦੇ ਕੇ ਵੀ ਆਪਾਂ ਜੁੜ ਜਗੇ ਵੀ ਇਸ ਗੱਲ 'ਚ ਮੈਂ ਹਾਂ ਮੈਂ ਬੋਲਿਆ ਸੀ, ਮੈਂ ਸੱਚੀ ਬੋਲਿਆ ਸੀ, ਮੇਰਾ ਉੱਥੇ ਬਿਆਨ ਪਿਆ, ਮੇਰਾ ਲਿੰਕ ਹੈ, ਇੰਨੀ ਕੁ ਗੱਲ ਹੀ ਹੁੰਦੀ ਹੈ, ਹੋਰ ਕੁਝ ਨਹੀਂ ਹੁੰਦਾ ਇਹ
ਪਰ ਮੈਨੂੰ ਤੇ ਇਹ ਨਹੀਂ। ਹਾਂਜੀ, ਅੱਛਾ, ਆਹ ਹੁਣ ਤੁਸੀਂ ਦੇਖੋ ਵੀ ਟਰੰਪ ਕੈਨੇਡਾ ਨੂੰ ਕਹੀ ਜਾਂਦਾ ਵੀ ਤੁਹਾਡੇ ਇਲੀਗਲ ਇਮੀਗ੍ਰੇਸ਼ਨ ਮੇਰੇ ਅਮਰੀਕਾ ਜਾ ਰਹੀ, ਅਮਰੀਕਾ ਜਾ ਰਹੀ। ਤੁਸੀਂ ਆਹ ਵੀ ਕਿਤੇ ਸਾਂਝੀ ਕਰੋ, ਉਹ -25-30 ਟੈਂਪਰੇਚਰ 'ਚ ਯਾਰ ਬੱਚੇ ਲੈ ਕੇ ਲੋਕੀ ਅਜੇ ਵੀ ਤੁਰੇ ਨੇ, ਅਜੇ ਵੀ ਕੈਨੇਡਾ ਦੇ ਵਿੱਚ ਐਂਟਰ ਹੋ ਰਹੇ ਨੇ।
ਜੀ।
ਤੁਸੀਂ ਤਾਂ ਸੁਣਿਆ ਹੀ ਹੋਣਾ ਮੈਨੀਟੋਬਾ ਤੇ ਅਲਬਰਟਾ ਜਾਂ 20-25 ਬੰਦੇ ਫੜ ਲਏ ਸੀ ਉਹਨਾਂ ਨੇ ਪਿਛਲੇ ਦੋ ਤਿੰਨ।
ਮੈਨੂੰ ਪਤਾ ਜੀ, ਮੈਨੂੰ ਤੇ ਕਿੱਡੀ ਮਾੜੀ ਗੱਲ ਹੋ ਗਈ ਵੇਖ ਲਓ ਇਹ
ਪਤਾ ਨਹੀਂ ਆ ਜੀ ਉਹ ਬੱਚਿਆਂ ਦੀ ਦੇਖੋ, ਉਹ ਤਰਸ ਆਉਂਦਾ ਸਿੱਧੂ ਸਾਹਿਬ ਵੀ ਉਹ ਜਦੋਂ ਫੋਟੋ ਦੇਖੀ ਵੀ ਬੱਚੇ ਕਿਸ ਤਰ੍ਹਾਂ ਸਨੋ ਦੇ ਵਿੱਚ, ਗੋਡੇ ਗੋਡੇ ਸਨੋ 'ਚ ਬੱਚੇ ਕਿਸ ਤਰ੍ਹਾਂ ਤੁਰ ਕੇ ਆ ਰਹੇ ਨੇ। ਔਰ ਉਹਨਾਂ ਨੇ RCMP ਵਾਲਿਆਂ ਨੇ ਸਟੇਟਮੈਂਟ ਦਿੱਤੀ ਵੀ ਇਹਨਾਂ ਕੋਲ ਪ੍ਰੋਪਰ ਜੈਕਟਾਂ ਨਹੀਂ ਸੀ ਹੈਗੀਆਂ, ਪ੍ਰੋਪਰ ਸੌਕਸ ਨਹੀਂ ਸੀ ਹੈਗੀਆਂ, ਪ੍ਰੋਪਰ ਹੈਟਸ ਨਹੀਂ ਸੀ ਹੈਗੀਆਂ ਵਿੰਟਰ ਵਾਲੀਆਂ।
ਜੀ। ਜੀ ਪੁਰੇਵਾਲ ਸਾਹਿਬ, ਇਹ ਬਕਾਇਦਾ ਮੈਟਰ ਕਰਦੀਆਂ ਗੱਲਾਂ, ਧੰਨਵਾਦ ਤੁਹਾਡਾ। ਇੱਕ ਗੱਲ ਮੈਂ ਹੋਰ ਕਹਿਣੀ ਚਾਹਣਾਗਾ ਕਿ ਕਈ ਵਾਰੀ ਇੱਕ 30 ਸੈਕਿੰਡ ਦੀ ਕਾਲ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਵਰਤ ਲੈਣੇ ਉਹ ਈਜ਼ੀ ਹੁੰਦਾ, ਠੀਕ ਹੈ, ਪਰ ਅਸੀਂ ਜੇ ਸਾਡੀ ਟੀਮ ਬਕਾਇਦਾ ਕੋਈ ਟਾਕ ਸ਼ੋਅ ਕਰਦੀ ਨਾ ਜਾਂ ਕੁਝ ਕਰਦੇ ਆ, ਸਾਨੂੰ ਇਨ ਆਊਟ ਉਹਦੇ ਕਾਫੀ ਦੇਖਣੇ ਪੈਂਦੇ ਆ। ਪਰ ਕਈ ਲੋਕਾਂ ਨੂੰ ਇਹ ਵੀ ਆਬਜੈਕਸ਼ਨ, ਇਹ ਤਾਂ ਚਲੋ ਹੈ ਆਬਜੈਕਸ਼ਨ ਵੀ ਸਾਡੇ ਭਾਰਤ ਨੇ ਭਾਈ ਜਹਾਜ਼ ਨਾ ਭੇਜਿਆ ਜਾਂ ਕੁਛ, ਉਹ ਵੀ ਖੈਰ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜੂ ਗੱਲ ਵੀ ਕਿਉਂ ਕੀ ਗੱਲ ਬਣੀ ਹੋਣੀ ਹੈ ਨਾ। ਪਰ ਜੇ ਭਾਰਤ ਦੇਸ਼ ਆਏ ਮੁੱਕਰ ਜਾਂਦਾ ਵੀ ਭਾਈ ਜਿਹੜੇ ਗਲਤ ਤਰੀਕੇ ਨਾਲ ਤੁਹਾਡੇ ਦੇਸ਼ 'ਚ ਵੜ ਰਹੇ ਸਾਡੇ ਬੰਦੇ ਹੀ ਨਹੀਂ, ਫਿਰ ਗਲਤ ਹੋ ਜਾਣੀ ਸੀ ਨਾ ਗੱਲ। ਸੋ ਜਿੰਨਾ ਕੁ ਹੁੰਦਾ ਉਨਾ ਕੁ ਵੀ ਉਹ ਵੀ ਆਪਾਂ ਐਪਰੀਸ਼ੀਏਟ ਕਰਿਆ ਕਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਾ ਆ ਰਹੇ ਨੇ, ਕੀ ਗੱਲਬਾਤ ਸਾਹਮਣੇ ਆਉਂਦੀ ਆ ਉਹ ਆਪਾਂ ਜਾਣਾਂਗੇ ਜੀ। ਅਗਲੀ ਲਾਈਨ ਤੇ ਅਵਤਾਰ ਵੜੈਚ ਸਾਹਿਬ, ਤੁਸੀਂ ਹੋਲਡ ਕਰਿਓ ਜੀ। ਭੁਪਿੰਦਰ ਤੁਸੀਂ ਲਾਈਨ ਤੇ ਹੋ ਜੀ, 9331 ਨੰਬਰ, ਤੁਸੀਂ 4 ਨੰਬਰ ਲਾਈਨ ਤੇ ਹੋ ਜੀ। ਮਲਕ ਸਾਹਿਬ ਤੁਸੀਂ ਆਪਸ ਅਗਲੀ ਕਾਲ ਤੁਹਾਡੀ ਪਾਉਣਾ ਜੀ, ਮੈਂ ਆਨ ਏਅਰ। ਭੁਪਿੰਦਰ ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਸੁਣ ਰਿਹਾ ਸਾਰਾ ਪ੍ਰੋਗਰਾਮ, ਬਹੁਤ ਵਧੀਆ ਤੁਹਾਡਾ।
ਜੀ ਸਰ?
ਹਾਂਜੀ, ਤੇ ਮੈਂ ਤਾਂ ਇੱਕੋ ਗੱਲ ਕਹਿਣੀ ਹੈ, ਜਿਹੜੇ ਵਾਪਸ ਆਏ ਨੇ ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਕਿਹਦੇ ਥਰੂ ਗਏ ਹੋ, ਜਿਹਦੇ ਥਰੂ ਗਏ ਹੋ ਉਹਨੂੰ ਫੜੋ ਤੇ ਫੜਾ ਦਿਓ। ਇੱਕ ਕੰਮ ਕਰੋ ਬਸ, ਇਹ ਹੋਰ ਕੀ ਹੈ। ਬਾਕੀ ਤਾਂ ਅੱਗੇ ਜਿਹਨਾਂ ਨੇ ਜਾਣਾ ਜਾਈ ਜਾਣਾ, ਜਿਨ੍ਹਾਂ ਦੇ ਸਿਰ ਤੇ ਹੈ ਨਹੀਂ ਕੋਈ ਗੱਲ, ਸੋਚਦੇ ਨਹੀਂ, ਕਰਦੇ ਨਹੀਂ, ਭੇਜੀ ਜਾਂਦੇ ਆ।
ਪਰ ਸੋਚਣਾ ਤਾਂ ਚਾਹੀਦਾ ਨਾ ਫਿਰ।
ਹਾਂ, ਉਹੀ ਤਾਂ ਗੱਲ ਆ, ਇਹਨਾਂ ਨੂੰ ਫੜਾਓ, ਉਹਨਾਂ ਨੂੰ ਫੜਾਓ ਇਹਨਾਂ ਨੂੰ ਜਿਨ੍ਹਾਂ ਦੇ ਥਰੂ ਗਏ ਨੇ।
ਹੁਣ ਜਿੰਨੇ ਬੰਦੇ, ਗੱਲ 104 ਦੀ ਨਹੀਂ, ਜਿਹੜਾ ਥਰੂ ਇਹ ਆਏ ਨੇ, ਹੁਣ ਉੱਥੇ ਕਤਲੋਗਾਰਤ ਕਿੰਨੀ ਵਧਣੀ ਹੈ ਵੀ ਇਹਨੇ ਮੈਨੂੰ ਉਹਨੇ ਮਿਲਾਇਆ ਸੀ।
ਹਾਂਜੀ ਹਾਂਜੀ, ਉਹੀ ਤਾਂ ਬਿਲਕੁਲ ਸਾਰਾ।
ਕੱਲ ਸਟੋਰੀ ਇੱਕ ਕਵਰ ਕੀਤੀ ਜਿਹੜੇ ਕਹਿੰਦੇ ਸੀ ਸਾਡੇ ਸਹੁਰਿਆਂ ਚੋਂ ਭੂਆ ਨੇ ਸਾਨੂੰ ਬੰਦਾ ਮਿਲਾਇਆ ਸੀ, ਤੇ ਉਹਦੇ ਹੁਣ ਮੈਂ ਯਕੀਨ ਕਰਦਾ ਵੀ ਉਹਦੇ ਡਿੱਕੇ ਚੜ ਜੇ ਜਿਹਨੂੰ $50,000 ਦਿੱਤਾ ਤੇ ਅਗਲਾ ਕੀ ਕੁਛ ਨਿਬੇੜੂ।
ਹਾਂ ਹਾਂ, ਬਿਲਕੁਲ ਬਿਲਕੁਲ।
ਅਸੀਂ ਹਿੰਸਾ ਦੇ ਖਿਲਾਫ ਹੈ, ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਕੋਈ ਐਵੇਂ ਥਪੜੋ ਥਪੜੀ ਹੋ ਜਾਓ, ਪਰ ਗੱਲ ਗਲਤ ਹੋ ਜੂ ਨਾ।
ਹਾਂ ਹਾਂ, ਉਹ ਗੱਲ ਗਲਤ, ਫਿਰ ਉਹ ਜਿਹੜੇ ਬੰਦੇ ਗਲਤ ਕੰਮ ਕਰਦੇ ਉਹ ਤਾਂ ਹਟਣਗੇ ਨਾ, ਜੇ ਇੱਕ ਅੱਧਾ ਫੜਿਆ ਜਾਊ।
ਹਾਂ, ਹਟਣੇ ਚਾਹੀਦੇ, ਹਟਾਉਣੇ ਚਾਹੀਦੇ।
ਹਾਂ,
ਅਸੀਂ ਤਾਂ ਅੱਜ ਪਹਿਲ ਕਦਮੀ ਕੀਤੀ ਸੀ, ਤਾਂ ਨੰਗੇ ਕੀਤੇ ਇਹੋ ਜਿਹੇ ਲੋਕ ਜੀ।
ਬਹੁਤ ਵਧੀਆ। ਹਾਂ।
ਬੜੀ ਮਿਹਰਬਾਨੀ। ਮਲਕ ਸਾਹਿਬ ਸਾਡੇ ਨਾਲ ਲਾਈਨ ਤੇ ਜੁੜੇ ਨੇ। ਮਲਕ ਸਾਹਿਬ ਕਰਜ਼ੇ ਤੋਂ ਮੁਕਤੀ ਦਿਵਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਗੁਰਪ੍ਰੀਤ ਜੀ, ਸਾਰੇ ਆਪਣੇ ਸਰੋਤੇ ਦਰਸ਼ਕਾਂ ਨੂੰ ਦੱਸਦੇ ਚੱਲੀਏ, ਸਾਡਾ ਐਸਾ ਕੋਈ ਸਰੋਤਾ ਹੈਗਾ, ਦਰਸ਼ਕ ਹੈਗਾ, ਜਿਹੜਾ ਕਿਸੇ ਵੀ ਕਾਰਨ ਕਰਕੇ ਕਰਜ਼ੇ 'ਚ ਆ ਗਿਆ। ਕ੍ਰੈਡਿਟ ਕਾਰਡ ਤੁਸੀਂ ਵਰਤ ਲਏ ਨੇ, ਕੋਈ ਲਾਈਨ ਆਫ ਕ੍ਰੈਡਿਟ ਵਰਤ ਲਈ ਹੋਈ ਏ, ਤੁਸੀਂ ਕੋਈ ਬਿਜ਼ਨਸ ਲੋਨ ਲਿਆ ਸੀ, ਬਿਜ਼ਨਸ ਦੀ ਸਫਲਤਾ ਨਹੀਂ ਹੋ ਸਕੀ, ਕਰਜ਼ਾ ਤੁਹਾਡੇ ਤੇ ਆ ਗਿਆ। ਦੇਖੋ, ਜੇ ਕਰਜ਼ਾ ਤੁਹਾਡੇ ਤੇ ਆ ਗਿਆ ਤੇ ਇਹਦਾ ਹੱਲ ਮੌਜੂਦ ਹੈਗਾ, ਇਹਦਾ ਸੋਲੂਸ਼ਨ ਮੌਜੂਦ ਹੈਗਾ, ਲੇਕਿਨ ਉਹਦੇ ਲਈ ਤੁਹਾਨੂੰ ਸਟੈਪ ਲੈਣਾ ਪੈਣਾ ਹੈ। ਤੇ ਸਟੈਪ ਸਿਰਫ ਤੇ ਸਿਰਫ ਇੰਨਾ ਲੈਣਾ ਹੈ ਕਿ ਸਾਡੇ ਨਾਲ ਸੰਪਰਕ ਕਰਨਾ ਹੈ ਤੇ ਸਾਡਾ 24 ਵਰਿਆਂ ਦਾ ਤਜਰਬਾ ਤੁਹਾਡੇ ਕੰਮ ਆਏਗਾ। ਅਸੀਂ ਹਰ ਤਰ੍ਹਾਂ ਦਾ ਕੇਸ ਗੁਰਪ੍ਰੀਤ ਜੀ ਡੀਲ ਕੀਤਾ ਹੋਇਆ ਹੈ। ਤੁਹਾਡੀ ਕਿਸੇ ਤਰ੍ਹਾਂ ਦੀ ਵੀ ਸਿਚੁਏਸ਼ਨ ਹੈਗੀ ਹੈ, ਕਿਸੇ ਤਰ੍ਹਾਂ ਦਾ ਵੀ ਕੇਸ ਹੈਗਾ, ਕਿਸੇ ਤਰ੍ਹਾਂ ਦੀ ਵੀ ਸਮੱਸਿਆ ਹੈਗੀ ਹੈ, ਜੇ ਕੈਨੇਡਾ ਵਿੱਚ ਉਹਦਾ ਹੱਲ ਮੌਜੂਦ ਹੈ ਤੇ ਉਹ ਸਾਡੇ ਕੋਲ ਉਪਲਬਧ ਹੈਗਾ। 905 783 1922, 905 783 1922 ਤੇ ਸੰਪਰਕ ਕਰਕੇ ਮੁਫਤ ਤੇ ਗੁਪਤ ਸਲਾਹ ਦੇ ਨਾਲ ਤੁਸੀਂ ਇਹ ਜਾਣ ਸਕਦੇ ਹੋ ਕਿ ਕਿੰਨਾ ਕਰਜ਼ਾ ਤੁਹਾਡਾ ਮਾਫ ਹੋ ਸਕਦਾ ਹੈ।
ਜੀ।
ਸਮਾਂ ਦੇਣ ਦਾ ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ।
ਇਹ ਸਨ ਅਹਿਮਦ ਮਲਕ ਜੀ, ਜਿਹੜੇ ਕਿ 80% ਤੱਕ ਤੁਹਾਡਾ ਕਰਜ਼ਾ ਮਾਫ ਕਰਾ ਸਕਦੇ ਨੇ। ਕੱਲੀਆਂ ਗੱਲਾਂ ਨਹੀਂ, ਸੱਚੀ ਮਾਫ ਕਰਾਉਣਗੇ। 905 783 1922। ਬੜੀ ਮਿਹਰਬਾਨੀ ਮਲਕ ਸਾਹਿਬ। 9331 ਨੰਬਰ ਮੇਰੇ ਨਾਲ ਲਾਈਨ ਤੇ, ਤੁਹਾਡੇ ਨਾਲ ਮੈਂ ਹੁਣ ਗੱਲਬਾਤ ਕਰੂੰਗਾ ਜੀ, ਪਰ ਮੈਂ ਇੱਕ ਤੁਹਾਨੂੰ ਤਸਵੀਰ ਦਿਖਾਉਣਾ ਚਾਹੁੰਦਾ, ਜਿਨ੍ਹਾਂ ਨੂੰ ਇਹ ਵੀ ਸਵਾਲ ਆ ਨਾ ਸ਼ਾਇਦ ਵੀ ਸਾਡੇ ਭਾਰਤ ਨੇ ਜਹਾਜ਼ ਨਹੀਂ ਭੇਜਿਆ, ਦੁੱਖ ਤੁਹਾਨੂੰ ਜ਼ਰੂਰ ਹੈਗਾਗਾ, ਪਰ ਆਹ ਇੱਕ AI generated ਤਸਵੀਰ ਹੈ। ਤੁਸੀਂ ਚਾਹੁੰਦੇ ਹੋ ਵੀ ਸਾਡੇ ਭਾਰਤ ਦੇ ਲੋਕ ਕਿਸੇ ਬਗਾਨੇ ਦੇਸ਼ ਦੇ ਵਿੱਚ ਆਏ ਬੈਠੇ ਹੋਣ? ਆਹ ਜਿਹੜੀ ਤਸਵੀਰ ਟੀਵੀ ਤੇ ਦੇਖ ਰਹੇ ਹੋ ਤੁਸੀਂ, ਸਾਡੇ ਦੇਸ਼ ਨੇ ਕਿਹਾ ਠੀਕ ਹੈ ਚਲੋ ਜੇ ਤੁਹਾਡੇ ਦੇਸ਼ ਦੇ ਵਿੱਚ ਭਾਈ ਸਾਡੇ ਬੰਦੇ ਆ ਗਏ, ਕੋਈ ਨਹੀਂ, ਇਹਨਾਂ ਨੂੰ ਵਾਪਸ ਭੇਜ ਦਿਓ। ਹਾਂ, ਹੱਥ ਕੜੀਆਂ ਵਾਲਾ ਵਰਤਾਰਾ ਉਹ ਸਾਰਾ ਅਮਰੀਕਾ ਦਾ, ਉਹ ਗਲਤ ਹੋ ਗਈ ਗੱਲ ਹਨਾ, ਪਰ ਕਰਨ ਉਹ ਵੀ ਕੀ ਉਹਨਾਂ ਦੇ ਦੇਸ਼ ਦੇ ਵਿੱਚ ਅਗਲੇ ਇਲੀਗਲ ਸ਼ਾਮਲ ਹੋਏ ਆ। ਪਰ ਸਾਡੇ ਲੋਕਾਂ ਨੂੰ ਆਹ ਤਸਵੀਰ ਮੈਂ ਨਾ ਵੱਧ ਤੋਂ ਵੱਧ ਸਾਂਝੀ ਕਰਿਓ ਲੋਕੋ, ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਰਹਿਣਾ ਪੈਣਾ, ਧੀਆਂ ਪੁੱਤਾਂ ਨੂੰ। ਤੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਮੁਟਿਆਰ ਧੀਆਂ, ਮੁਟਿਆਰ ਪੁੱਤ, ਤੁਹਾਡੇ ਅੱਲ੍ਹੜ ਗੱਭਰੂ ਪੁੱਤ ਜਿਹੜੇ 20-20 ਸਾਲ ਦੇ ਆਏ ਬੈਠੇ ਹੋਣ ਜੇਲ੍ਹਾਂ ਦੇ ਵਿੱਚ? ਸੋਚਿਆ ਕਰੋ ਕੀ ਕੁਛ ਚੱਲੀ ਜਾਂਦਾ ਸਮਾਜ ਦੇ ਵਿੱਚ। ਤੁਹਾਡੇ ਲਏ ਫੈਸਲੇ ਤੁਹਾਨੂੰ ਬਹੁਤ ਪ੍ਰਭਾਵਿਤ ਕਰਦੇ ਤੁਹਾਡੇ ਸਮਾਜ ਨੂੰ। ਕੀ ਕਹਿਣਾ ਚਾਹੁੰਦੇ ਹੋ 9331 ਨੰਬਰ ਵੀਰ ਜੀ?
ਹਾਂਜੀ, ਵੀਰ ਜੀ ਨਹੀਂ ਹੈਗੀ ਮੈਂ।
ਮਾਤਾ ਜੀ, ਹਾਂਜੀ ਮਾਤਾ ਜੀ, ਮਾਫੀ ਚਾਹਣਾ ਜੀ ਕਿਉਂਕਿ ਮੇਰੇ ਕੋਲੇ ਨੰਬਰ ਹੀ ਹੁੰਦਾ ਜੀ, ਮੈਨੂੰ ਫੋਟੋ ਨਹੀਂ ਦੀਦੀ ਨਾ ਜੀ।
ਚਲੋ ਮਾਤਾ ਜੀ ਕਹਿ ਦੋ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਪਹਿਲੇ।
ਸਤਿ ਸ਼੍ਰੀ ਅਕਾਲ ਮਾਂ
ਤੇ ਹਾਂਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਇਹਦਾ ਕਾਰਨ ਰੀਜ਼ਨ ਮੇਨ ਦੇਖੀਏ ਨਾ। ਮੈਂ ਨਾ ਐਕਚੁਅਲੀ ਟਾਂਡੇ ਵਿੱਚ ਜੌਬ ਕਰਦੀ ਸੀ ਸਕੂਲ ਵਿੱਚ, ਤੇ ਉੱਥੇ ਕੀ ਹੁੰਦਾ ਸੀ ਕਿ 8th class ਤੱਕ ਬੱਚਾ ਬਹੁਤ ਵਧੀਆ ਹੁੰਦਾ ਸੀ, ਟੌਪਰ ਹੁੰਦਾ ਸੀ, ਲੇਕਿਨ 8th ਤੋਂ ਬਾਅਦ ਉਹਨੂੰ ਪੜ੍ਹਨਾ ਬੰਦ ਕਰ ਦੇਣਾ। ਕਿਉਂ? ਅਸੀਂ ਬਾਹਰ ਜਾਣਾ। ਕਿੱਦਾਂ ਜਾਣਾ? ਡੋਂਕੀ ਲਗਵਾ ਲੈਣੀ ਹੈ 9th 'ਚ ਜਾ ਕੇ, ਜਾਂ ਯੂਰਪ ਵਿੱਚ ਜਾ ਕੇ ਨਾ ਅਸੀਂ ਕਹਿ ਦੇਣਾ ਕਿ ਸਾਡੇ ਮਾਂ ਪਿਓ ਸਾਨੂੰ ਕੁੱਟਦੇ ਆ, ਕੁਛ ਏਦਾਂ ਕੋਈ ਚੱਲਦਾ ਹੋਊਗਾ, ਮੈਨੂੰ ਨਹੀਂ ਪਤਾ ਪੂਰਾ।
ਜੀ।
ਮਤਲਬ ਕਿ ਉੱਥੋਂ ਦੇ ਪੇਰੈਂਟਸ ਨੇ ਹੀ, ਜਿਹੜੇ ਸਾਡੇ ਇੰਡੀਆ ਵਿੱਚ ਪਿੰਡਾਂ ਦੇ ਅਨਪੜ੍ਹ ਆ ਵਿਚਾਰੇ, ਉਹਨਾਂ ਦਾ ਵੀ ਕਸੂਰ ਨਹੀਂ ਮੈਂ ਮੰਨਦੀ, ਕਿਉਂਕਿ ਜਦੋਂ ਇੱਕ ਫੈਮਿਲੀ ਨੂੰ ਦੇਖ ਲੈਂਦੇ ਨਾ, ਉਹਦਾ ਬੱਚਾ ਬਾਹਰ ਗਿਆ, ਉਹਦੀ ਕੋਠੀ ਬਣ ਗਈ, ਉਹ ਏਦਾਂ ਹੋ ਗਿਆ, ਓਦਾਂ ਹੋ ਗਿਆ, ਉਹਨਾਂ ਮਤਲਬ ਕਿ ਉਹਨਾਂ ਚੀਜ਼ਾਂ ਤੋਂ ਥੋੜਾ ਇੰਪ੍ਰੈਸ ਹੋ ਜਾਂਦੇ, ਚਲੋ ਅਸੀਂ ਵੀ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਹਾਂ, ਹਨਾ। ਫਿਰ ਕੀ ਹੁੰਦਾ, ਉਹਦੇ ਕਰਕੇ ਫਿਰ ਇਹਨਾਂ ਨੇ ਉੱਥੇ 2-3 ਏਜੰਟ ਇਹੋ ਜਿਹੇ ਪੱਕੇ ਹੀ ਆ ਜਿਹੜੇ ਕਿ ਅਸੀਂ ਡੋਂਕੀ ਲਗਵਾ ਦਿੰਦੇ ਹਾਂ।
ਜੀ।
ਤੁਸੀਂ 45 ਲੱਖ ਦੀ ਗੱਲ ਕਰਦੇ ਹੋ, ਉੱਥੇ 60-60 ਲੱਖ ਵਿੱਚ ਲੋਕ ਜਾ ਰਹੇ ਆ।
ਮੈਂ ਦੱਸਦਾ, ਮੈਂ ਹੁਣ ਤੁਹਾਡੀ ਗੱਲ ਚ ਐਡ ਆਨ ਕਰਦਾ, ਸਮੇਂ ਦੀ ਘਾਟ ਆ, ਮੈਂ ਕੱਲ ਨੂੰ ਗੱਲ ਕਰਦੇ ਆ ਮਾਤਾ ਜੀ।
ਹਾਂਜੀ ਹਾਂਜੀ, ਚਲੋ।
ਹਾਂਜੀ ਵੜੈਚ ਸਾਹਿਬ, ਤੁਸੀਂ ਮੇਰੇ ਨਾਲ ਲਾਈਨ ਤੇ ਹੋ, ਮੈਂ ਤੁਹਾਡੇ ਨਾਲ ਗੱਲ ਕਰਦਾ, ਪਰ ਮੈਂ ਤੁਹਾਨੂੰ ਇੱਕ ਹੋਰ ਸੱਚਾਈ ਵੀ ਦੱਸਦਾ ਸਾਡੇ ਸਮਾਜ ਦੀ। ਹੁੰਦਾ ਕੀ ਆ, ਤੁਹਾਡੇ ਮੇਰੇ ਵਰਗਾ ਜਿਹੜਾ ਇੱਥੇ ਪਹਿਲਾਂ ਪਹੁੰਚ ਚੁੱਕਿਆ, ਕੋਈ ਕਿਸੇ ਰਿਸ਼ਤੇਦਾਰ ਨੇ ਕਹਿ ਦੇਣਾ ਵੀ ਸਾਡੇ ਨਿਆਣੇ ਦਾ ਯਾਰ ਹੱਥ ਨਹੀਂ ਅੜਿਆ ਆਇਲਸ ਦੇ ਵਿੱਚ। ਮੇਰੇ ਨਿੱਜੀ ਰਿਸ਼ਤੇਦਾਰ ਵੀ ਜਿਹੜੇ ਹੈਗੇ ਉਹ ਵੀ ਸ਼ਾਇਦ ਸੁਣ ਰਹੇ ਨੇ ਪੰਜਾਬ 'ਚ, ਸਾਰਿਆਂ ਦੀ ਮੈਂ ਸਤਿਕਾਰ ਕਰਦਾ।
ਠੀਕ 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 ਠੀਕ।
ਆ ਵੜੈਚ ਸਾਹਿਬ ਮੇਰੀ ਗੱਲ ਸੁਣਿਓ, ਉਹ ਕਈ ਵਾਰੀ ਕੀ ਹੁੰਦਾ, ਉਹ ਰੁੱਸ ਜਾਂਦੇ, ਮੇਰੇ ਨਾਲ ਵੀ ਮੇਰੇ ਚਾਹਣ ਵਾਲੇ ਬਹੁਤ ਰੁੱਸੇ ਆ, ਤੁਹਾਡੇ ਨਾਲ ਵੀ ਬਹੁਤ ਰੁੱਸੇ ਹੋਣੇ ਆ।
ਹਾਂਜੀ,
ਫੇਰ ਉਹ ਤੁਹਾਨੂੰ ਕਹਿ ਦਿੰਦੇ ਆ ਵੀ ਕੀ ਹੋਇਆ ਸਾਡੇ ਨਿਆਣੇ ਤੋਂ ਆਈਲੈਟਸ ਨਹੀਂ ਹੋਇਆ, ਕੀ ਹੋਇਆ ਸਾਡੇ ਬੱਚੇ ਦਾ ਵੀਜ਼ਾ ਰਿਫਿਊਜ਼ ਹੋ ਗਿਆ, ਲੈ ਅਸੀਂ ਤੈਨੂੰ ਬਰਾਬਰ ਹੋ ਕੇ ਵਿਖਾਵਾਂਗੇ, ਅਸੀਂ ਡੌਂਕੀ ਲਵਾ ਕੇ ਪੁੱਤ ਭੇਜਾਂਗੇ।
ਬਹੁਤ। ਹਾਂ,
ਤੇ ਤੁਸੀਂ ਮੇਰੇ ਵਰਗੇ ਨਾਲ ਕੈੜ ਕੱਢਣ ਲੱਗੇ ਹੋ, ਆਪਦੇ ਜਿਗਰ ਦਾ ਟੋਟਾ ਉਹ ਕਿੱਥੇ ਸੁੱਟ ਦਿੰਦੇ ਹੋ
ਉਹ ਗੱਲ ਠੀਕ ਹੈ ਜੀ, ਸਮਝਦੇ ਆ ਅਸੀਂ।
ਜੀ ਸਰ।
ਹੁਣ ਕਰਕੇ ਮੇਰੇ ਨਾਲ ਵੀ ਉੱਥੇ ਜਾਂਦਾ ਨਾ, ਮੈंने ਵੀ 1 ਰੁਪਈਆ ਨਹੀਂ ਲੱਗਾ। ਮੇਰੀ ਲੜਕੀ ਸੀ ਪੜ੍ਹੀ ਲਿਖੀ, 5-6 ਮਹੀਨੇ ਦੇ ਪਰਿਵਾਰ ਮੇਰਾ ਆ ਗਿਆ। ਮੈਂ ਇੱਥੇ ਸੋਫੇ 'ਚ ਬੈਠਾ ਮਜਾਨਾ ਆਏ ਸਾਲ। ਤੇ ਗੱਲ ਇਹ ਕਿ ਜੀ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਮੈਂ ਅੱਜ ਤੁਹਾਡੀ ਵੀਡੀਓ ਵੇਖੀ ਹੁਣ ਬੰਦਿਆਂ ਦੀ 25 ਮਿੰਟ 20 ਮਿੰਟ, ਇਹ ਚੀਜ਼ਾਂ ਉੱਥੇ ਬਹੁਤ ਹੁੰਦੀਆਂ ਨੇ। ਇਹ ਮੇਰਾ ਇੱਕ ਪਿੰਡ ਦਾ ਹੀ ਸੀ, ਏਜੰਟ ਬਣ ਗਿਆ, ਉਹਨਾਂ ਕੋਲ ਪੜ੍ਹਿਆ, ਪਰ ਪੈਸਾ ਉਹਨੇ ਕਮਾ ਲਿਆ, ਰਿਸ਼ਤੇਦਾਰਾਂ ਕੋਲ, ਜਵਾਈਆਂ ਪਾਈਆਂ ਸਾਰਿਆਂ ਕੋਲ, ਸਾਰਿਆਂ ਨੂੰ। ਇੱਕ ਦਿਨ ਉਹਦਾ ਪਿਓ ਮੈਨੂੰ ਆਂਹਦਾ, ਉਹ ਇੱਕ ਮੁੰਡਾ ਸਾਡਾ ਜਵਾਈ ਟੁਰ ਗਿਆ, ਉਹਨੇ ਜਾ ਕੇ ਕਾਰ ਲੈ ਲਈ ਇੰਗਲੈਂਡ ਜਾ ਕੇ 2 ਦਿਨਾਂ ਚ।
ਜੀ।
ਅੱਛਾ, ਉਹ ਕਰ ਕਰਕੇ ਉਹ ਅਫਵਾਹਾਂ ਜਿਵੇਂ ਇਹ ਮਾਰਦੇ ਨੇ, ਉਹਨਾਂ ਫਸਾ ਲਿਆ। ਉਸ ਘਰ ਦਾ ਇੰਨਾ ਉਸ ਘਰ ਦਾ ਇੰਨਾ ਇੰਨਾ ਨਹੀਂ, ਇੱਕ ਉਸ ਘਰ ਦਾ ਇੰਨਾ ਮਾੜਾ ਹਾਲ ਹੋਇਆ, ਜਦ ਕਿ ਵੇਖ ਲਓ ਉਹ 125 ਕਿੱਲਾ ਪੈਲੀ ਵੀ ਵਿਕਣ ਤੇ ਆ ਗਈ।
ਬੜੀ ਬੜਾ ਬੜਾ ਕੁਝ ਹੋ ਰਿਹਾ। ਬੜਾ ਸਾਹਿਬ ਬਹੁਤ ਮਿਹਰਬਾਨੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਜੀ। ਜੀ ਜੀ ਜੀ
ਔਰ ਜੋ ਕੰਮ ਉਹ ਮਾਲਸ਼ਾਂ ਕਰਾਉਂਦਾ ਸੀ, ਹੁਣ ਉਹੀ ਘਰਾਂ ਚ ਹੁੰਦੀਆਂ ਵੀ ਇਹ ਮਾੜੇ ਕੰਮ ਦਾ ਮਾੜਾ ਨਤੀਜਾ।
ਬੜੀ ਬੜੀ ਮਿਹਰਬਾਨੀ ਜੀ, ਸਮਾਂ ਹੁਣ ਟੱਪ ਗਿਆ ਜੀ ਇੱਕ ਤੋਂ।
ਤੁਸੀਂ ਮੁਸਕਾਨ ਦਾ ਕਰਦੇ ਹੋ, ਕੁੜੀ ਨੇ ਜੇ ਤਰਲਾ ਕੀਤਾ ਉਹਦਾ ਸੋਚ।
ਮੁਸਕਾਨ ਦੀ ਬਾਹ ਫੜਾਂਗੇ ਜੀ, ਮੁਸਕਾਨ ਦੀ ਬਾਹ ਫੜਾਂਗੇ, ਉਹਨੂੰ ਧੀ ਰਾਣੀ ਨੂੰ ਚੰਗੇ ਪਾਸੇ ਤੋਰਾਂਗੇ। ਬੜੀ ਮਿਹਰਬਾਨੀ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਤੁਸੀਂ ਆਪਾਂ ਸਟੋਰੀਆਂ ਕਵਰ ਕਰਦੇ, ਮੈਂ ਹੁਣ 1 ਮਿੰਟ ਵੱਧ ਲੈਣ ਲੱਗਿਆ, ਮੈਸੇਜ ਦੇ ਦਿਆਂ ਤੁਹਾਨੂੰ ਵੀ ਆਪਾਂ ਬਹੁਤ ਸਟੋਰੀਆਂ ਕਵਰ ਕਰਦੇ, ਕਿਸੇ ਨੇ ਕਿਸੇ ਦੇ ਪੈਸੇ ਮਾਰ ਲਏ, ਕਿਸੇ ਦੀ ਬਹੂ ਮੁੱਕਰ ਗਈ ਕੈਨੇਡਾ ਆ ਕੇ। ਸਾਡੇ ਸਮਾਜ ਨੂੰ ਲੋੜ ਹੈ ਟਾਕ ਸ਼ੋਜ਼ ਦੀ, ਚੰਗੇ ਵਿਚਾਰਾਂ ਦੀ, ਤੇ ਆਪਾਂ ਟਰਾਈ ਕਰਿਆ ਕਰਨੀ ਵੀ ਡੇਲੀ ਆਪਾਂ ਇੱਕ ਨਾ ਇੱਕ ਟਾਕ ਸ਼ੋਅ ਕਰਿਆ ਕਰਾਂਗੇ, ਤੇ ਤੁਹਾਡੇ ਸਾਥ ਤੋਂ ਬਿਨਾਂ ਮੁਸ਼ਕਲ ਹੈ। ਸਾਫ਼ ਸ਼ਬਦਾਂ ਦੇ ਵਿੱਚ ਇਹ ਅਸੀਂ ਮੰਨਦੇ ਹਾਂ ਇਹ ਗੱਲ। ਜਿਵੇਂ ਤੁਸੀਂ ਅੱਜ ਸਾਥ ਦਿੱਤਾ, ਇਦਾਂ ਹੀ ਸਾਥ ਦਿਆ ਕਰੋ, ਨਹੀਂ ਫਿਰ ਸਮਾਜ ਆ ਜਿਹੜਾ ਸਾਡਾ ਉਹ ਗਲਤ ਪਾਸੇ ਨੂੰ ਚੱਲ ਪਏਗਾ।
4 4 7 5.
ਹਜੇ ਵੀ ਕੁਝ ਕਾਲਰ WhatsApp ਤੇ ਤੇ ਜਿਹੜੇ ਸਾਡੇ ਟੈਲੀਫੋਨ ਦੇ ਜ਼ਰੀਏ ਜੁੜੇ ਹੋਏ ਨੇ ਕਾਲਰ, ਮਾਫੀ ਚਾਹੁੰਦੇ ਆ, ਕੱਲ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ। ਤੇ ਕੱਲ ਨੂੰ ਗੱਲ ਕਰਨੀ ਆਪਾਂ ਇੰਗਲੈਂਡ ਦੇ ਵਿੱਚ ਸਾਡੇ ਲੋਕਾਂ ਦੀ ਕੀ ਸਥਿਤੀ ਆ। ਇੰਗਲੈਂਡ ਵਾਲਿਓ, ਕੱਲ ਨੂੰ ਤੁਹਾਡੇ ਤੋਂ ਜਾਣਨਾ ਚਾਹੁੰਦੇ ਆ ਤੇ ਕੁਝ ਸਤਿਕਾਰਯੋਗ ਪਰਿਵਾਰ ਮੈਨੂੰ ਦੱਸਣਗੇ ਵੀ ਉੱਥੇ ਕੀ ਮੌਜੂਦਾ ਕੰਡੀਸ਼ਨ ਕੀ ਆ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਕਈ ਬੱਚੇ ਬਿਨਾਂ ਆਇਲਸ ਤੋਂ, ਕਈ ਨਰਸਿੰਗ ਵਾਲੇ ਜਾਂ GNM ਵਾਲੇ ਬੱਚੇ ਉੱਥੇ ਪਹੁੰਚੇ ਆ ਜੀ ਵਿਆਹ ਵੂਹ ਕਰਾ ਕੇ। ਹਰ ਬੱਚਾ ਚਾਹੁੰਦਾ ਜ਼ਿੰਦਗੀ ਸੌਖੀ ਹੋਵੇ, ਪਰ ਜ਼ਿੰਦਗੀ ਔਖੀ ਹੋ ਰਹੀ ਹੈ। ਸਾਡੇ ਲੋਕ, ਉਹ ਸਾਡੇ ਭਰਾ ਭੈਣਾਂ ਬਾਬੇ ਦਾਦੇ ਸਾਰੇ ਆਪਾਂ ਕਿਤੋਂ ਨਾ ਕਿਤੇ ਜੁੜੇ ਹੀ ਇੱਕ ਹੀ ਆਂਡੇ ਚੋਂ ਨਿਕਲੇ ਵੇਂ ਆਪਾਂ। ਦੁੱਖ ਤਾਂ ਆਉਂਦਾ, ਕੋਈ ਕਿਸੇ ਦੇਸ਼ 'ਚ ਆ, ਕੋਈ ਕਿਸੇ 'ਚ ਆ, ਕੋਈ ਵੀ ਇਨਸਾਨੀ ਜਾਮੇ 'ਚ ਆ ਕੇ ਜਦੋਂ ਐਵੇਂ ਹੀ ਮਰ ਜਾਂਦਾ, ਐਵੇਂ ਹੀ ਫਸ ਜਾਂਦਾ, ਉਦੋਂ ਦੁੱਖ ਆਉਂਦਾ। ਸਾਨੂੰ ਕੋਈ ਭਾਰਤੀ ਹੋਣ ਤੇ ਸਾਨੂੰ ਕੋਈ ਅਮਰੀਕਨ, ਕੈਨੇਡੀਅਨ ਜਾਂ ਆਸਟ੍ਰੇਲੀਅਨ ਜਾਂ ਨਿਊਜ਼ੀਲੈਂਡ, ਸਾਨੂੰ ਕੋਈ ਦੁੱਖ ਨਹੀਂ। ਦੁੱਖ ਆਉਂਦਾ ਇਨਸਾਨ ਮਰਦਾ, ਤੇ ਕਿਸੇ ਵੀ ਦੇਸ਼ ਦਾ ਇਨਸਾਨ ਮਰਦਾ। ਸ਼ਾਇਦ ਅੱਜ ਦੇ ਟਾਕ ਸ਼ੋਅ ਦੇ ਵਿੱਚ ਕਿਸੇ ਦਾ ਦਿਲ ਨਾ ਦੁਖਾਇਆ ਹੋਵੇ। ਹੁਣ ਇਜਾਜ਼ਤ ਲੈਂਦੇ ਹਾਂ, ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ। ਹੁਣ ਮੈਨੂੰ ਗੁਰਭੇਜ ਸਿੱਧੂ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ ਜੀ।